ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਦੇਖਿਆ ਜੀ, ਕਚੌਰੀਆਂ ਬਣਾਉਂਦੇ ਬਣਾਉਂਦੇ ਤੇ ਮੇਰਾ ਨਾ ਤੇਲ ਪਾਤਾ ਹੱਥਾਂ ਪਰ ਸੰਦੀਪ ਨੇ, ਇੱਥੇ ਜਲਾਟ ਜੀ ਹੋਈ ਜਾਂਦੀ ਆ ਵਿੱਚ ਵਿੱਚ ਜੇ ਨੂੰ। ਸੋ ਕਚੌਰੀਆਂ ਖਾਧੇ ਜੀ, ਆਹ ਇੰਨੀਆਂ ਸਵਾਦ ਬਣੀਆਂ, ਇੰਨੀਆਂ ਸਵਾਦ। ਆਪਣੇ ਮੂੰਹੋਂ ਆਪਣੀ ਤਾਰੀਫ ਕਰਦੇ ਵੀ ਬੰਦੇ ਚੰਗੇ ਨਹੀਂ ਲੱਗਦੇ, ਪਰ ਮੈਂ ਕਰਦਾ, ਬਣੀਆਂ ਤੀਆਂ। ਤੇ ਬਾਕੀ ਹੁਣ ਰੱਖੜੀ ਬੰਨ੍ਹਣ ਆਈ ਸੀ ਸਾਡੀ ਭੈਣ ਮਨਦੀਪ, ਪਹਿਲਾਂ ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ।
ਦੇਖੋ ਵੀ ਭੈਣ ਨੇ ਸਾਨੂੰ ਜਿੱਦਣ ਮੈਂ ਸੰਧਾਰਾ ਦੇ ਕੇ ਆਇਆ ਤਾਂ ਉਦਣ ਹੀ ਕਹਿ ਤਾ ਵੀ ਕਚੌਰੀਆਂ ਖਾਣੀਆਂ। ਪਹਿਲਾਂ ਤਾਂ ਬਣ ਗਿਆ ਜੀ ਰਾਤ ਮੂਡ, ਰਾਤ ਹੋ ਗਏ ਸੀ ਲੇਟ, ਜਿੱਥੇ ਜਿੱਥੇ ਘੁੰਮ ਕੇ ਆਏ ਬਲੌਗ ਤੁਸੀਂ ਦੇਖ ਲਿਓ ਵੀ। ਫਿਰ ਅਸੀਂ ਚਲੋ ਉਹ ਟਾਈਮ ਕੈਂਸਲ ਕਰਤੇ ਵੀ ਸਵੇਰੇ ਬਣਾਵਾਂਗੇ। ਹੋ ਹੁਣ ਵੀ ਲੇਟ ਗਏ, ਭੈਣ ਨੇ 10 ਵਜੇ ਜਾਣਾ ਤਾਂ 11 ਵੱਜ ਗਏ ਜੀ ਪੂਰੇ, 11 ਵੱਜ ਕੇ 5 ਮਿੰਟ ਹੋ ਗਏ, ਜਾਣਾ ਇਹਨੇ 10 ਵਜੇ ਸੀ। ਪਰ ਸਾਨੂੰ ਕਚੌਰੀਆਂ ਨੇ ਇਹੋ ਜਿਹਾ, ਜੇ ਕਚੌਰੀਆਂ ਦਾ ਪੰਗਾ ਇੱਕ ਹੈ ਵੀ ਇੱਕ ਇੱਕ ਤਲਣੀ ਪੈਂਦੀ ਆ। ਹੁਣ ਜੇ ਤਾਂ ਕੜਾਹੀ ਬੜੀ ਧਰੂੰਗਾ ਤਾਂ ਤੇਲ ਵੱਧ ਪਊਗਾ ਉਹਦੇ 'ਚ, ਫਿਰ ਤਿੰਨ ਤਿੰਨ ਚਾਰ ਚਾਰ ਵੀ ਤਲਣਾ। ਕੜਾਹੀ ਸਾਡੀ ਛੋਟੀ, ਉਹਦੇ 'ਚ ਲੀਟਰ ਕੁ ਤੇਲ ਪਾਇਆ ਵਾ ਤਾਂ ਇੱਕ ਇੱਕ ਪਾ ਕੇ ਐਡੇ ਐਡੇ ਸਾਡੇ ਢਿੱਡ, ਇਹਨਾਂ ਵਾਸਤੇ ਪੂਰੀ ਇੱਕ ਇੱਕ ਕਿਵੇਂ ਹੋਈ ਆ, ਇਹ ਹੁਣ ਸਾਨੂੰ ਪਤਾ ਵੀ 2 ਘੰਟੇ ਦੀ ਕਿੱਕਣਾ ਜੰਗ ਲੜਿਆ ਕਚੌਰੀਆਂ ਨਾਲ, ਜਾਂ ਮੈਨੂੰ ਪਤਾ ਜਾਂ ਸੰਦੀਪ ਨੂੰ ਪਤਾ ਹੈ ਤਾਂ ਭੈਣ ਨੂੰ ਵੀ ਪਤਾ। ਭੈਣ ਵੀ ਗਿਣਦੀ ਤੀ ਬੈਠੀ, ਗਿਣੀ ਗਈ ਕਿੰਨੀਆਂ ਕਚੌਰੀਆਂ ਬਣੀਆਂ, ਪਰ ਹੁਣ ਦੱਸਣਾ ਨਹੀਂ ਹੈਗਾ, ਫਿਰ ਬਹੁਤ ਹਿਸਾਬ ਕਿਤਾਬ ਉੱਪਰ ਚੱਲ ਜਾਣਾ ਕੰਮ। ਭੈਣ ਕਹਿੰਦੀ ਵੀ ਬਹੁਤ ਟਾਈਮ ਲੱਗ ਗਿਆ। ਪਰ ਚੱਲ ਇੱਕ ਗੱਲ ਹੈਗੀ ਆ, ਜਦ ਰੂਹ ਦੀ ਜਿਹੜੀ ਚੀਜ਼ ਦੀ ਬੰਦੇ ਨੂੰ ਹੋਵੇ ਨਾ ਵੀ ਰੂਹ ਮੰਗਦੀ ਹੋਵੇ, ਵੀ ਜੇ ਰੂਹ ਦੀ ਚੀਜ਼ ਪੂਰੀ ਹੋ ਜਾਵੇ ਨਾ, ਫਿਰ ਜਿਹੜਾ ਆਨੰਦ ਹੁੰਦਾ, ਉਹ ਆਨੰਦ ਉਹੀ ਹੁੰਦਾ ਫਿਰ। ਹੁਣ ਕਿਆ ਹੋ ਗਿਆ? ਕਿੱਧਰ ਕਿਆ ਹੋ ਗਿਆ?
ਸਾਡੀ ਗੱਲ ਹੋਰ ਚੱਲ ਰਹੀ ਕਿ ਮੈਂ ਕੜਾ ਖੋਲ੍ਹਿਆ ਤਾਂ ਕੜੇ ਦਾ ਬਣਾਤਾ ਊੜੇ ਦਾ ਆੜਾ।
ਅੱਛਾ, ਚਲੋ।
ਵਿੰਗਾ ਟੇਢਾ ਹੋਇਆ ਵਾ ਤਾਂ ਭੈਣ ਕਹਿਣ ਲੱਗੀ।
ਆਹ ਇੱਕ ਪਲੇਨ ਪਲੇਨ ਬਣਾਉਂਦੇ ਨੇ, ਨਾਂ ਲਿਖਾਉਂਦੇ ਨੇ ਪਲੇਨ 'ਚ।
ਅੱਛਾ, ਪਲੇਨ 'ਚ ਵੀ ਬਣਾਉਣੀ ਹੋਵੇ ਨਾ?
ਪਲੇਨ ਬਣਵਾ ਲਿਓ।
ਫਿਰ ਇਹ ਵਿੱਚ ਦੇ ਕੇ ਦੁਬਾਰੇ ਬਣਾਉਣਾ ਪੈਣਾ।
ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇੱਕਣੇ ਖੁਸ਼ੀਆਂ ਦੇ ਦਿਹਾੜੇ ਸਾਰਿਆਂ ਦੇ ਘਰਾਂ ਲੈ ਕੇ ਆਵੇ। ਸਾਰਿਆਂ ਦੀਆਂ ਭੈਣੀਆਂ, ਭੈਣਾਂ, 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 ਭੈਣੀਆਂ, ਭੈਣ ਜੀ ਖਾਸੀਆਂ ਭੈਣਾਂ ਕਹਿਣਾ ਤਾਂ ਨਾ, ਭੈਣੀਆਂ, ਭੈਣ ਜੀਆਂ। ਮਤਲਬ ਸਾਰਿਆਂ ਦੀਆਂ ਭੈਣਾਂ ਖੁਸ਼ੀ ਖੁਸ਼ੀ ਨਾਲ ਰੱਖੜੀਆਂ ਲੈ ਕੇ ਆਪਣੇ ਭਾਈਆਂ ਦੇ ਕੋਲ ਆਉਣ, ਖੁਸ਼ੀ ਦਾ ਮਾਹੌਲ ਘਰ ਦੇ ਵਿੱਚ ਬਣਿਆ ਰਹੇ, ਹੈ ਨਾ। ਦੁੱਖ ਸੁੱਖ ਆਪਣੇ ਸਾਂਝੇ ਕਰਨ ਬੈਠ ਕੇ। ਇਹ ਤਿਉਹਾਰ ਨੂੰ ਇੱਕਣੇ ਮਨਾਇਆ ਅਗਲੇ 6-7 ਦਿਨ ਇਹ ਤਿਉਹਾਰ ਚੱਲਣਾ ਹੈ। ਤੇ ਹਰ ਇੱਕ ਘਰ ਦੇ ਵਿੱਚ ਖੁਸ਼ੀ ਤਾਂ ਹੋਣੀ ਹੋਣੀ ਹੈ, ਮੈਨੂੰ ਪਤਾ ਹੈ। ਤੇ ਗੱਲ ਇੱਦਾਂ ਵੀ ਸਾਡੀ ਭੈਣ ਰੱਖੜੀ ਬੰਨ੍ਹਣ ਵਾਸਤੇ ਆਈ ਵੀ ਬੜੀ ਦਿਲ ਨੂੰ ਖੁਸ਼ੀ ਹੈ। ਸਾਡੇ ਤਾਂ ਹੋਰ ਵੀ ਹੈਗੀਆਂ ਹਾਲ, ਹੋਰ ਭੈਣਾਂ ਨੇ ਵੀ ਡੇਲੀ ਆਈ ਜਾਣਾ, ਡੇਲੀ ਆਈ ਜਾਣਾ, ਡੇਲੀ ਆਈ ਜਾਣਾ ਕੰਮ। ਸਾਡੇ ਖੁਸ਼ੀਆਂ ਕਈ ਦਿਨ ਰਹਿਣੀਆਂ ਨੇ। ਪਰਮਾਤਮਾ ਖੁਸ਼ ਰੱਖੇ, ਸਾਡੀਆਂ ਭੈਣਾਂ ਨੂੰ ਵੀ ਖੁਸ਼ ਰੱਖੇ ਸਾਡੀਆਂ ਨੂੰ। ਹਾਂ। ਉਹਨਾਂ ਨੂੰ ਕਦੇ ਦੁੱਖ ਤਕਲੀਫ ਨਾ ਆਉਣ ਦੇਵੇ, ਉਹਨਾਂ ਦੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਮੇਰੀ ਝੋਲੀ 'ਚ ਪਾ ਦੇਵੇ ਮਾਲਕ, ਮੈਂ ਆਪੇ ਭੁਗਤ ਲਊਂਗਾ। ਸੱਚਾ ਪਾਤਸ਼ਾਹ ਉਹਨਾਂ ਨੂੰ ਸਾਰੀਆਂ ਭੈਣਾਂ ਨੂੰ ਸਾਡੀਆਂ ਨੂੰ ਖੁਸ਼ ਰੱਖੀਂ ਤੂੰ। ਮਿਲੋ ਜੀ ਕਿਸੇ ਦੀ ਭੈਣ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਬਹੁਤ ਬਹੁਤ ਧੰਨਵਾਦ ਆ, ਭੈਣ ਸਾਡੇ ਆਈ ਰੱਖੜੀਆਂ ਲੈ ਕੇ ਵੈਸੇ।
ਕੀੜੀ ਦੇ ਘਰ ਨਰਾਇਣ।
ਹਾਂ।
ਨਾ ਨਾ, ਮੈਂ ਕੀੜੀ ਆ, ਤੁਸੀਂ ਨਰਾਇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਤਾਂ ਜੇ ਇੱਕ ਹੋਰ ਵਿੱਕੀ, ਬਚਪਨ 'ਚ ਦੇਖਿਆ ਜਹਾਜ਼ੀ ਕੀੜੇ ਦੇਖੇ ਨੇ ਕਿਸੇ ਜਾਂਦੇ ਤੇ ਜਹਾਜ਼ੀ ਕੀੜੇ?
ਹਾਂ, ਉੜਦੇ ਹੁੰਦੇ ਤੇ ਉਹ।
ਉਹ ਜਹਾਜ਼ੀ ਕੀੜੇ ਜੇ।
ਹੁਣ ਵੀ ਹੁੰਦੇ ਆ।
ਸਾਡੇ ਵਰਗੇ ਮੋਟੇ ਮੋਟੇ ਸਾਰੇ ਤਾਂ ਆਪਾਂ ਮੋਟੇ ਮੋਟੇ ਆ, ਆਪਾਂ ਕੀੜੀਆਂ ਕਿੱਥੇ ਆ?
ਕੀੜੇ ਆ।
ਕੀੜੇ ਆ, ਬੜੇ ਦੇਰ ਵਾਲੇ ਕੀੜੇ, ਫੌਜੀ ਕੀੜੇ।
ਫੌਜੀ ਕੀੜਾ ਕਹਿੰਦੇ ਤਾਂ, ਜਹਾਜ਼ੀ ਨਹੀਂ, ਫੌਜੀ ਕੀੜਾ ਕਹਿੰਦੇ।
ਫੌਜੀ, ਹਾਂ, ਤਾਂ ਜਹਾਜ਼ੀ ਕਿਹਾ ਕਹਿੰਦਾ ਫੌਜੀ, ਹਾਂ।
ਚਲੋ ਵੀ ਰੱਖੜੀ ਬਣਾਵਾਂ।
ਤੇ ਉਹ ਤੇ ਹੁਣ ਭੈਣ ਰੱਖੜੀ ਉਹ ਲੈ ਕੇ ਆਉਂਦੀ, ਜਿਹੜਾ ਛੋਟੇ ਜਿਹੇ ਹੁੰਦੇ ਤੇ ਨਾ ਅਸੀਂ, ਐਡੇ ਐਡੇ ਫੁੱਲ ਇੱਥੇ ਤੱਕ ਬੰਨ੍ਹ ਕੇ, ਕੰਪੀਟੀਸ਼ਨ ਹੁੰਦਾ ਹੁੰਦਾ ਬਚਪਨ 'ਚ।
ਐਡੇ ਐਡੇ ਫੁੱਲ ਜਿਹੇ।
ਸਾਰਿਆਂ ਦਾ ਹੀ ਹੁੰਦਾ ਤਾਂ, ਤੁਹਾਡਾ ਵੀ ਹੁੰਦਾ ਹੋਣਾ ਵੀ ਇੱਕ ਉਰੇ ਬੰਨ੍ਹ ਲਈ, ਇੱਕ ਉਰੇ ਬਣਾ ਲਈ, ਇੱਕ ਉਰੇ ਬਣਾ ਲਈ, ਉਰੇ। ਫਿਰ ਗਲੀਆਂ 'ਚ ਗੇੜੇ ਮਾਰਦੇ ਫਿਰਦੇ ਹੁੰਦੇ ਤੇ ਆਪਣੇ ਯਾਰਾਂ ਦੋਸਤਾਂ ਨੂੰ ਆਪਣੀ ਗਲੀ 'ਚ ਮੁਹੱਲੇ 'ਚ ਜਿਹੜੇ ਜਵਾਕ ਹੁੰਦੇ ਤੇ ਉਹਨਾਂ ਨੂੰ ਦਿਖਾਉਂਦੇ ਨੇ ਵੀ ਮੇਰੇ ਦੇਖ ਇੰਨੀਆਂ ਰੱਖੜੀਆਂ ਬੰਨ੍ਹੀਆਂ ਵੀਆਂ। ਉਹ ਵੀ ਟਾਈਮ ਤਾਂ। ਹੁਣ ਕੋਈ ਕਹਿੰਦਾ ਚੰਦਨ ਦੀ, ਕੋਈ ਕਹਿੰਦਾ ਤਾਂਬੇ ਦੀ, ਕੋਈ ਕਹਿੰਦਾ ਸੋਨੇ ਦੀ, ਹਾਂ, ਜਿਹੋ ਜਿਹੀ ਅਗਲੇ ਦੀ ਹਿੰਮਤ ਆ, ਹਾਂ, ਉਹੋ ਜਿਹਾ ਅਗਲਾ ਪ੍ਰੋਗਰਾਮ।
ਭੈਣ, ਸਾਡੇ ਬਾਹਾਂ ਥੋੜ੍ਹੀਆਂ ਜ਼ਿਆਦਾ ਹੀ ਮੋਟੀਆਂ ਆ।
ਨਾ ਨਾ।
ਨਹੀਂ, ਖੁੱਲੀ ਆ ਸਗੋਂ।
ਐਨ ਸਹੀ ਆ, ਐਨ ਸਹੀ ਆ।
ਬ੍ਰੈਸਲੇਟ।
ਮਹਾਰਾਜ ਸੱਚਾ ਪਾਤਸ਼ਾਹ।
ਆਸ਼ੀਰਵਾਦ ਤਾਂ ਦਵੋ।
ਵੀਰ ਜੀ ਦੇ ਚੰਦਨ ਦੀ ਬੰਨ੍ਹਦਾ, ਚੰਦਨ ਦੀ।
ਆਏ ਆਪ ਲਵੋ।
ਇਹ ਚੰਦਨ ਦੀ ਖੁਸ਼ਬੂ ਆਊਗੀ।
ਹਾਂ।
ਨਾਲੇ ਸੱਪ ਆਊਗਾ ਨਹੀਂ ਤਾਂ ਚੰਦਨ ਦੀ ਲੱਕੜੀ ਪਰ ਸੱਪ ਵੀ ਰਹਿੰਦਾ ਹੁੰਦਾ।
ਹਾਂ।
ਨਾ ਫਿਰ ਠੀਕ ਹੈ, ਚੰਦਨ ਦੀ ਲੱਕੜੀ ਪਰ ਰਹਿੰਦਾ ਸੱਪ, ਜ਼ਹਿਰ ਵਾਲਾ ਸੱਪ, ਸੱਪ ਤੋਂ ਵੱਧ ਜਿਹੜਾ ਜ਼ਹਿਰ ਹੁੰਦਾ।
ਫਿਰ ਬਾਈ ਤੇ ਬਚ ਕੇ ਰਹਿਣਾ ਮੈਂ।
ਨਾ, ਬਾਈ ਨੂੰ ਲੱਗ, ਬਾਈ ਨੂੰ ਸਾਈਡ 'ਤੇ ਪਾ ਦਿਆ
ਨਹੀਂ, ਹੁਣ ਤੁਹਾਡੇ ਪਰਸ ਕੋਲ ਆ?
ਨਾ, ਭੈਣ ਵਾਲਾ ਪਿਆ ਪਰਸ ਆ ਦੇਖ।
ਲੈ।
ਪਿਆ, ਦੱਸੋ ਕਿੰਨੇ ਪੈਸੇ ਭੈਣ ਵਾਲੇ ਪਰਸ ਚੋਂ ਦੇਣਾ ਕਿਆ ਵੀ?
ਭੈਣ ਵਾਲੇ ਪਰਸ ਚੋਂ ਦੇਣਾ।
ਨਹੀਂ ਵੀ ਪਰਸ ਦਾ ਕਿਆ ਮਤਲਬ ਵੀ? ਮੈਨੂੰ ਆਏਂ ਦੱਸ ਵੀ।
ਸ਼ਗਨ।
ਹਾਂ, ਖੜ ਜਾ ਇੱਕ ਮਿੰਟ। ਅੰਮਾ ਥੋੜਾ।
ਸ਼ਗਨ।
ਵਾਹਿਗੁਰੂ।
ਆ ਮੈਂ ਪਤਾ।
ਮੈਨੂੰ ਥੋੜਾ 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 ਤੋੜ ਕੇ ਦੇ ਦੇ ਭੈਣ।
ਐਨੀ ਕਾਹਲੀ ਨਾ ਚੱਲਿਆ ਕਰ ਪੈਸੇ।
ਦੇਖੀ।
ਐਨੀ ਛੇਤੀ, ਐਨੀ ਕਾਹਲੀ ਨਾ ਚੱਲਿਆ ਕਰ ਵੀ।
ਮਿੱਠਾ, ਮੈਂ ਲੈਣੀ।
ਇਹਨਾਂ ਨੂੰ ਫਿਕਰੇ ਲੱਗਿਆ ਰਹਿੰਦਾ। ਫੜੋ।
ਲੈ ਭਾਬੀ, ਤੁਸੀਂ ਵੀ ਲਓ।
ਨਾ, ਮੈਂ ਖਾ ਲਈ।
ਫੜ।
ਉਹਨੇ ਮਿੱਠਾ ਤੁਹਾਨੂੰ ਫੜਾਈ ਜਾਂਦਾ, ਆਪ ਐਂ ਕਰੀ ਜਾਂਦੇ। ਤੂੰ ਗਾਹ ਪਾ ਲੈਂਦੀ ਆ ਉਹਦੇ ਵਿੱਚ। ਫੜ ਕੇ ਫੜ ਕੇ ਨਾ ਬਰਫੀ ਨੂੰ ਇੱਥੇ ਰੱਖ ਦਿੰਦੀ।
ਖਾ ਲਈ ਮੈਂ।
ਬੇਸ਼ੱਕ।
ਠੀਕ ਹੈ। ਹੁਣ ਉਹ ਬਾਈ ਫੜਾਈ ਜਾਂਦਾ ਸੀ ਤੋੜ ਕੇ ਵੀ ਮੈਂ ਜ਼ਿਆਦਾ ਮਿੱਠਾ ਕਾਹਨੂੰ ਖਾਣਾ, ਸੁੱਖੋ ਵੀ ਐਂ ਕਰੀ ਜਾਂਦੀ ਆ ਉਧਰ ਵੀ। ਹਾਂਜੀ।
ਮੈਨੂੰ ਐਂ ਦੱਸ ਵੀ ਇਹ ਜਰਦੀਆਂ ਕਾਹਦੇ ਨਹੀਂ ਵੀ ਪੈਸਾ ਘਰ ਦੇ ਵਿੱਚ ਰਹਿ ਜਾਵੇ?
ਇਹ ਨਹੀਂ ਪਤਾ ਹੁਣ ਮੈਨੂੰ ਕਿਆ ਚੱਕਰ ਵੀ ਕਾਹਦੀ ਗੱਲ ਹੋ ਗਈ, ਪਰਸ ਵੀ ਪਰਸ।
ਸਿੱਧੀ ਹੋ, ਜਾਂ ਕੱਢੋ ਪਰਸ, ਪੈਸੇ ਦੇ ਦਿਓ। ਲੈ।
ਸ਼ਗਨ ਦੇ ਦਿਓ, ਸ਼ਗਨ।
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 ਹਾਂ, ਇਹ ਕਹਿ ਸਕਦੀ ਸੀ ਵੀ ਭਾਈ ਸ਼ਗਨ ਦੇ ਦਿਓ, ਜਿਹੜੇ 5-10 ਰੁਪਏ ਦੇ ਰਹੇ ਆ, ਉਹ ਦੇ ਦਿਓ। ਲੈ ਕੇ ਨਹੀਂ।
ਕਹਿੰਦੀ ਲੈ ਭੈਣ, ਇਹ ਤਾਂ ਭੈਣ ਨੂੰ ਕਹਿਣਾ ਚਾਹੀਦਾ ਵੀ ਲੈ 5-10 ਰੁਪਏ ਤੂੰ ਲੈ ਕੇ ਤਾਂ ਕਹਿਣੀ ਵੀ।
ਮੇਰੀ ਗੱਲ ਸੁਣ, ਭਾਈ ਭਾਵੇਂ 1 ਰੁਪਈਆ ਦੇਵੇ, ਉਹ ਵੀ ਸੋਨੇ ਦੇ ਤਾਰਾ ਹੁੰਦਾ ਭੈਣ ਦਾ।
ਹਾਂ ਹਾਂ
ਏਦਾਂ ਵੀਡੀਓ ਦੇਖੀ ਹੋਈ ਅਗਲੀ ਨੇ, ਐਵੇਂ ਨਹੀਂ ਹੈਗੀ ਗੱਲ।
ਮਾਨ ਹੋਣਾ ਚਾਹੀਦਾ।
ਹਾਂ, ਸਿੱਧੀ ਗੱਲ, ਤੁਹਾਡੇ ਵਰਗੀ ਥੋੜੋ।
ਨਹੀਂ ਕਹਿੰਦੇ, ਮੇਰੀ ਗੱਲ ਸੁਣ, ਭੈਣ ਜਦ ਭਰਾ ਦੇ ਘਰੋਂ ਆਉਂਦੀ ਹੈ, ਭਾਵੇਂ 10 ਰੁਪਈਏ ਦੇਵੇ, ਆਪਣੀ ਸੱਸ ਨੂੰ ਜਾ ਕੇ ਮੇਰੇ ਭਾਈ ਨੇ ਦਿੱਤੇ ਨੇ।
ਨੈਣਸੀ ਭੈਣ ਦਾਦੀ ਖੜ ਜਾ।
ਹਾਂ ਬਸ ਦੇਖ ਤਾਂ ਫਿਰ ਐਕੜੇ ਦੇ ਚਾਹੀਦੇ, ਦੇਖ ਧੀ ਪੁੱਤ
ਹਾਂ
ਆਏ ਹੁੰਦਾ ਹੈ, ਸਮਝੋ।
ਐਦਾਂ ਦੇ ਧੀ ਪੁੱਤ ਹੁੰਦੇ ਦੇਖ।
ਠੰਡੀਆਂ ਹਵਾਵਾਂ ਆਉਣ ਮੇਰੇ ਪੇਕਿਆਂ ਵੱਲੋਂ ਬਸ।
ਹਾਂ
ਇਹ ਤਾਂ ਲਟਾ ਦੂ, ਇਹ ਤਾਂ ਕਹੋਗੇ 1100 ਰੁਪਇਆ ਦੇ ਭੈਣ ਨੂੰ, ਨਾਲ ਦੇ ਇੱਕ ਸੂਟ, ਐਂ ਕਹਿਣਗੀਆਂ ਦੇਖੀ ਪੱਕਾ।
ਪਰਮਾਤਮਾ ਨੇ ਸਾਰਾ ਕੁਝ ਦਿੱਤਾ ਵਾ ਹੁੰਦਾ ਨਾ, ਉਹ ਇਦਾਂ ਹਿੱਸਾ ਭੈਣਾਂ ਦਾ ਵੀ ਹੁੰਦਾ।
ਹਾਂ
ਸੂਟ ਤਾਂ ਇੱਧਰੋਂ ਲੈ ਕੇ ਜਾਊਂਗੀ, ਆ ਦੇਖ ਇੱਧਰ ਬੈਠੀ।
ਪਾਪਾ
ਸੂਟ ਵੀ ਲੈ ਕੇ ਜਾਣਾ ਭੈਣ ਨੇ।
ਹਾਂ ਹਾਂ ਅੱਛਾ,
ਹਾਂ
ਤਿਆਰੀ ਪੂਰੀ ਆਪਣੀ ਤਾਂ ਦੇਖ, ਆਪਾਂ ਤਾਂ ਤਿਆਰ ਪੂਰੇ ਬੈਠੇ।
ਉਧਰ ਇੱਧਰ ਬਲਜਿੰਦਰ ਦਾ ਹੱਕ ਹੈ, ਇੱਧਰ ਮੇਰਾ ਹੱਕ ਹੈ।
ਹਾਂ ਹਾਂ।
ਆਏਂ ਗੱਲ ਹੈ।
ਭੈਣਾ ਭਾਈ ਵੰਡ ਲੈ।
ਹਾਂ
ਦੇਖ, ਛੋਟੀ ਭੈਣ ਦਾ ਵੱਡਾ ਭਾਈ, ਵੱਡੀ ਭੈਣ ਦਾ ਛੋਟਾ ਭਾਈ।
ਹਾਂ
ਲੈ ਫਿਰ ਮੇਰਾ ਤਾਂ ਤੈਨੂੰ ਆਸ਼ੀਰਵਾਦ ਹੈ, ਲੈ ਜਿਉਂਦੀ ਵਸਦੀ ਰਹਿ, ਛੇਤੀ ਮੁੰਡੇ ਨੂੰ ਵਿਆਹ ਅਸੀਂ ਨਾਨਕ ਛੱਕ ਲਾਉਣ ਆਈਏ, ਠੀਕ
ਠੀਕ ਹੈ
ਹਾਂ
ਹੈ?
ਜੀ, ਠੀਕ ਹੈ।
ਲੈ ਭਾਈ, ਲਓ ਜੀ, ਆਪਾਂ ਆਪਣਾ ਕੋਟਾ ਪੂਰਾ ਕਰਤਾ, ਬਟੂਆ ਜੇਬ 'ਚ ਰਹਿ ਗਿਆ।
ਭਾਣਜੀ ਸਾਡੀ ਪੱਕੀ ਹੋ ਜਾਵੇ ਕੈਨੇਡਾ ਨੂੰ।
ਆ ਵੇਖੀ।
ਹੋਰ ਕੀ ਚਾਹੀਦਾ?
ਦੇ ਦੋ ਭੈਣ ਨੂੰ।
ਆਸ਼ੀਰਵਾਦ ਤਾਂ ਜਿੰਨਾ ਮਰਜ਼ੀ ਦਵਾਓ ਮੇਰੇ ਤੇ।
ਕੋਈ ਨਾ, ਚੱਲ ਸ਼ਗਨ ਵੀ ਦੇ ਦੋ।
ਇਹ ਤੁਸੀਂ ਵੀ ਬਣਾ ਲਓ ਭਾਬੀਆਂ।
ਲਿਆ।
ਚਲੋ ਬਣਾਓ, ਚਲੋ।
ਆਏ ਮੇਰੇ ਰੱਬਾ, ਆਏ ਨਾ ਕਰੋ ਬਾਈ, ਦੇਖੋ।
ਤੇਰੇ ਤਾਂ ਦੋ ਬੰਨੂਗੀ ਮੈਂ।
ਚਾਹੇ ਚਾਰ ਬੰਨ ਲਓ।
ਮੈਂ ਤਾਂ ਚਾਰ ਬੰਦੇ, ਅੱਠ ਬੰਦੇ, 10 ਬੰਦੇ ਤੇ ਦੂਈ ਬਾਹ ਆ ਕੱਢ ਕੇ ਆ ਕਰਦੀ, ਆ ਕੱਢ ਕੇ।
ਨਹੀਂ, ਇਹਦਾ ਤਾਂ ਮੈਂ ਖੋਲਣੀ ਨਹੀਂ, ਮੈਂ ਵੀ ਗਿਣੂੰਗੀ। ਹੈ ਜਾਂ ਮੈਨੂੰ ਫਿਰ ਗੁੱਸਾ ਜਾਊਗਾ, ਫਿਰ ਮੈਂ ਖੋਲੂੰਗੀ।
ਅੱਛਾ
ਗੁੱਸਾ ਆਊਗਾ ਕਾਹਤੇ ਖੋਲੂਗੇ?
ਕਈ ਵਾਰ ਸਮੈਲ ਜਿਹੀ ਨਹੀਂ ਆਉਣ ਲੱਗ ਜਾਂਦੀ, ਗਿੱਲੀ ਗਿੱਲੀ ਸਿੱਲੀ ਸਿੱਲੀ।
ਉਹ ਘਬਰਾਹਟ।
ਅੱਛਾ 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 ਅੱਛਾ, ਗਿੱਲੀ ਸਿੱਲੀ ਉਹ ਵੀ ਹੋ ਜਾਂਦਾ, ਕੰਮ ਕਈ ਕਰਨੇ ਪੈਂਦੇ ਨਾ ਕੱਪੜੇ ਲੀੜੇ ਵਾਲੇ। ਸਵੇਰੇ ਸਾਜਰੇ ਉੱਠ ਕੇ ਤਾਂ ਤੁਸੀਂ ਇਹਦੇ ਨਿਆਣਿਆਂ ਨੂੰ ਬਾਅਦ ਚ ਸੁਲਾਉਂਦੀਆਂ, ਪਹਿਲਾਂ ਮਸ਼ੀਨ ਨੂੰ ਸੁਲਾਉਣ ਲੱਗ ਜਾਂਦੀ ਵੀ ਉੱਠ, ਤੇਰੇ ਚ ਕੱਪੜੇ ਪਾਉਣੇ ਆ।
ਲਾ ਬੰਨ।
ਹਾਂ,
ਅਗਲੀ ਵਾਰ ਮੈਂ ਆਪਣੇ ਭਤੀਜੇ ਦੀ ਰੱਖੜੀ ਲੈ ਕੇ।
ਹਾਂ ਚਲੋ।
ਤੇ ਉਹ ਕਿਆ ਕਹਿੰਦੇ ਆ, ਮੇਰਾ ਭੁੱਲ ਗਿਆ ਕਿਆ ਦਿਮਾਗ ਚ ਆ ਗਈ ਗੱਲ। ਅੱਛਾ ਜੀ, ਬਲਜਿੰਦਰ ਨੇ ਪੱਕੀ ਉਹਨੂੰ ਆਉਣਾ?
ਸ਼ਨੀਵਾਰ ਨੂੰ ਆਉਣਗੇ।
ਹਾਂ
ਠੀਕ ਹੈ।
ਲੈ ਵੀ ਭਾਬੀ।
ਭਾਬੀ ਦਾ ਤਾਂ ਕੰਮ ਢਿੱਲਾ ਜਿਹਾ ਹੀ ਹੈ, ਕਚੌਰੀਆਂ ਦੋ ਫਾਲਤੂ ਖਾ ਲਈਆਂ ਉਹਦੇ ਕਰਕੇ ਔਖਾ ਕੰਮ।
ਇੱਕ ਖਾਧੀ ਆ।
ਨਹੀਂ, ਭਾਬੀ ਨੂੰ ਕੱਲ ਦੀ ਆ ਕੇ ਮੈਂ ਤੰਗ ਕਰ ਲਿਆ, ਵਿਚਾਰੀ ਦਾ ਬੀਬੀ ਵਧ ਗਿਆ।
ਮੈਂ ਕਈ ਦਿਨ ਦੀ ਬਿਮਾਰ ਚੱਲ ਨਹੀਂ ਹੈਗਾ।
ਉਹ ਜਾਣੀ ਅਲਜ ਕੱਲ ਜ਼ਿਆਦਾ ਨੇ।
ਮੈਂ ਕਿਤੇ ਨਣਦ ਨੇ ਵਧਾਤਾ ਬੀਬੀ ਆ ਕੇ।
ਨਾ ਨਣਦ ਨੂੰ ਦੇਖ ਕੇ ਥੋੜਾ ਜਿਹਾ ਮੈਨੂੰ ਲੱਗਿਆ
ਨਹੀਂ ਨਹੀਂ, ਕੱਲ ਸਵੇਰੇ ਤੁਹਾਡੇ ਆਉਣ ਤੋਂ ਪਹਿਲਾਂ ਵੀ ਔਖੇ ਸੀ।
ਨਹੀਂ ਨਹੀਂ,
ਭੈਣ, ਮੈਂ ਐਵੇਂ ਕਹਾਂ, ਮੈਨੂੰ ਵੀ ਅਹਿਸਾਸ ਜਿਹਾ ਹੋਇਆ ਵੀ ਜਦ ਤੂੰ ਆਈ ਹੈ ਨਾ, ਥੋੜੀ ਜਿਹੀ ਜ਼ਿਆਦਾ ਢਿੱਲੀ ਜਿਹੀ ਹੋ ਗਈ, ਪਤਾ ਨਹੀਂ ਕਾਹਤੋਂ।
ਓਹੋ, ਤੁਹਾਡੇ ਆਉਣ ਤੋਂ ਪਹਿਲਾਂ ਹੀ ਸਵੇਰੇ ਬਹੁਤ ਤੰਗ ਸੀ।
ਨਾ ਮੈਂ ਤਾਂ ਸਵੇਰੇ ਤੰਗ ਦੇਖੀ ਨਹੀਂ ਹੈਗੀ।
ਲੈ, ਉਹ ਫਿਰ ਗਰੀਬਾਂ ਦਾ ਕੌਣ ਕਰਦਾ?
ਦੇਖ ਤੇਰੀ ਦਰਾਣੀ ਆਵਾਂ ਹੈ, ਮੇਰਾ ਦਿਓਰ ਮੇਰਾ ਦਿਓਰ ਕਰਦੀ ਫਿਰੀ ਜਾਂਦੀ ਨੀ ਸਾਰਾ ਦਿਨ।
ਪਤਾ ਨਹੀਂ।
ਕਰ ਲਾ ਦਿਓਰ।
ਸਤਲੁਜ ਸਵੀਟ
ਹਾਂ,
ਕਰ।
ਸਵੀਟਸ।
ਕੋਈ ਨਾ, ਇਹ ਵੀ ਹੈ।
ਇਹ ਭੈਣ ਕਿੱਥੇ ਲੈ ਕੇ ਆਈ ਸੀ ਫਿਰ, ਲੁਧਿਆਣੇ ਤੇ?
ਹਾਂਜੀ ਹਾਂਜੀ, ਵੀਰ ਨਗਰ ਚ।
ਓਕੇ।
ਜੇ ਨੇ ਇੱਥੇ ਦਾ ਬਟੂਆ ਚੁੱਕ ਕੇ ਲਿਆਂਦਾ ਸੀ।
ਕੀ ਹੋਇਆ? ਲੈ
ਭੈਣ ਨੂੰ ਸ਼ਗਨ ਦੋ।
ਨੇਤਰ ਦਾ ਬਟੂ
ਲੈ ਦੇਖਿਆ, ਲੈ ਲੈ ਲੱਗਿਆ, ਦੇਖ ਇੱਧਰ ਕਿੰਨਾ ਫਿਕਰ ਪਿਆ ਵੀ ਖਾਲੀ ਹੋ ਜਾਵੇ ਬਟੂਆ ਇਹਦਾ, ਖਾਲੀ ਹੋ ਜਾਵੇ ਬਟੂਆ। ਫੜ ਜਾ ਪਿੱਛੇ, ਲੈ ਚੱਕ ਕੇ ਲੈ ਬਟੂਆ। ਦੇਖ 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 ਲੈ ਇਹਨਾਂ ਦਾ, ਦੇਖ ਲੈ ਹਿਸਾਬ ਕਿਤਾਬ ਹੈਂ।
ਧੋਤਾ ਕੀ ਨੇ ਤਾਂ ਕੱਪੜੇ ਤਾਂ ਤਾਂ ਹੀ ਧੋਤੇ ਆ।
ਉਹ ਨਹੀਂ, ਕੈਪਰੀ 'ਚ ਪਿਆ, ਕੈਪਰੀ ਟੰਗਤੀ।
ਤੇ ਯਾਰ ਮੇਰਾ ਬਟੂਆ ਗਿਰ ਗਿਆ ਮੇਰਾ ਕੱਲ, ਜਿੱਦਣ ਮੈਂ ਹੋਂਗੇ ਦੇ ਦੂੰਗਾ ਮੈਂ ਪੈਸੇ, ਕੋਈ ਗੱਲ ਨਹੀਂ।
ਰਾਤ ਵੀ ਤੈਨੂੰ ਪਤਾ ਕੱਪੜੇ ਕਿਵੇਂ ਲਾਏ ਸੀ, ਜਿਵੇਂ ਜਵਾਕ ਨਹੀਂ ਕੈਪਰੀ ਲਾ ਦਿੰਦਾ, ਲੱਤ ਥੱਲੇ ਕੈਪਰੀ ਥੱਲੇ ਚੜਤੀ।
ਹਾਂ, ਆਸ਼ੀਰਵਾਦ ਨਹੀਂ ਦਿੱਤਾ ਮਾਰੋ ਉੱਥੇ। ਜਿਹੜਾ ਦੇਖੋ ਉਹ ਗੱਲਾਂ ਕਰਦੇ ਉਹਨਾਂ ਕਿ ਨਹੀਂ ਚਲੇ ਜਾਂਦੇ, ਜਦ ਗੱਲਾਂ ਕਰਦੇ ਹੁੰਦੇ ਨਾਲ ਲੱਗਦੀ ਉਹਨਾਂ ਨੂੰ ਦਿਖਾਉਣ ਲੱਗ ਜਾਂਦਾ।
ਹਾਂ। ਚੱਲ ਕੋਈ ਨਹੀਂ, ਬਟੂਆ ਮਿਲਿਆ ਕਿ ਨਹੀਂ?
ਕੈਪਰੀ ਟੰਗੀ ਹੋਈ ਉਹਦੇ ਵਿੱਚ।
ਉਹ 'ਚ ਨਹੀਂ ਹੈ।
ਰਾਤ ਤਾਂ ਹੈਗਾ ਸੀ, ਰਾਤ ਤਾਂ ਹੈਗਾ ਸੀ ਕੈਪਰੀ 'ਚ।
ਇੱਧਰ ਜਾ। ਉਹ ਨਹੀਂ ਹੈ।
ਹੈਂ?
ਮੈਨੂੰ ਸਭ ਪਤਾ ਦਾ, ਮੈਨੂੰ ਸਭ ਪਤਾ ਦਾ, ਇਹ ਲੱਭ ਲੱਭ ਕੇ ਨਾ ਬਟੂਆ ਮੇਰਾ ਪੈਸੇ ਕੱਢ ਕੇ ਦੇਣਗੇ। ਮੇਰਾ ਬਟੂਆ ਸਿਆਣਾ ਹੋ ਗਿਆ, ਉਹਨੂੰ ਪਤਾ ਲੱਗ ਗਿਆ, ਲੁਕਣ ਲੱਗ ਗਿਆ ਹੁਣ।
ਲੁਕਣ ਲੱਗ ਗਿਆ। ਆਪ ਹੀ ਲੁਕਣ ਲੱਗ ਗਿਆ ਉਹ।
ਅਸੀਂ ਸਿਰਫ ਇੱਕ ਐ ਆ ਵੀ ਅਸੀਂ ਤਾਂ ਨਹੀਂ ਕਰਦੇ ਵੀ ਚੱਲ ਕੋਈ ਨਾ, ਅਸੀਂ
ਉਹਦਾ ਕਰਨ ਲੱਗ ਗਈ।
ਹਾਂ ਅੱਛਾ,
ਮੰਗਦੇ ਆ। ਹੁਣ ਫਿਰ ਜਦ ਕੱਢਣ ਲੱਗ ਪਏ ਕਹਿਣਾ ਮੇਰੇ ਪੈਸੇ ਛਾਲੇ ਛਾਲੇ ਕੱਢ ਲੈ।
ਤੇ ਮੈਂ ਤਾਂ ਕਹਿਣਾ ਹੀ ਹੈ, ਉਧਰ ਮੈਂ ਚਲੇ ਜਾਣਾ ਭੈਣ ਰੋਪੜ, ਬੰਦਾ ਕੋਈ ਸਮਾਨ ਲੈ ਲਵੇ, ਜਦ ਦੇਖੇ ਜੇਬ 'ਚ ਰੁਪਈਏ ਰਹਿਣਾ ਸ਼ੁਕਰ ਹੁਣ ਤਾਂ ਗੂਗਲ ਪੇ ਲੱਗ ਗਿਆ ਕੋਲ ਹੁਣ।
ਇਹ ਭੈਣੇ ਹੁਣ ਤਾਂ ਨਾ ਮੈਨੂੰ ਲੱਗਦਾ
ਜਦ ਗੂਗਲ ਪੇ ਨਹੀਂ ਹੁੰਦਾ, ਜਦ ਮੇਰੀ ਬੇਇੱਜ਼ਤੀ ਬਹੁਤ ਵਾਰੀ ਸੌਦਾ ਛੱਡਿਆ ਕਿ ਆਇਆ ਮੈਂ ਰੁਪਏ ਹੀ ਨਹੀਂ ਹੈਗੇ ਜੇਬ 'ਚ।
ਅੱਛਾ,
ਜਿੱਦਣ ਦਾ ਜਾਸਮੀਨ ਦਾ ਵਿਆਹ ਤੋਂ ਬਾਅਦ ਨਹੀਂ ਅਸੀਂ ਕੋਈ ਵੀ ਪੈਸਾ ਕੱਢਿਆ, ਪਹਿਲਾਂ ਜ਼ਰੂਰ ਕੱਢ ਲੈਂਦੇ ਤੇ।
ਕਹਿੰਦੇ ਤਾਂ ਹੁੰਦੇ ਆ, ਧੀਆਂ ਦੀ ਮਾਂ ਅੱਧੀ ਹੁੰਦੀ ਹੈ, ਚੋਰਨੀ ਹੁੰਦੀ।
ਜਦ ਦਾ ਇਹਨਾਂ ਦੇ ਕੋਲ ਹਿਸਾਬ ਕਿਤਾਬ ਦਾ ਭੈਣ ਤੇ ਇਹ ਭੈਣ ਗੱਲ ਤਾਂ ਸੁਣ, ਜਦ ਇਹਨਾਂ ਨੇ ਪੈਸਾ ਨਹੀਂ ਕੱਢਿਆ, ਸੁਣ ਲੈ, ਉਹ ਟੋਟਲ ਪੈਸੇ ਮੈਂ ਕਹਿੰਦਾ ਵੀ 10 ਲੱਖ ਦੇ ਕਰੀਬ ਦੇ ਵਿੱਚ ਤੇ 2 ਲੱਖ ਗਏ ਵੇ ਆ, ਉਹ ਇਹਨਾਂ ਦੇ ਕੋਲੇ, ਆਪੇ ਨਹੀਂ ਮੰਗਦੀਆਂ ਪੈਸੇ ਉਹ।
ਸੱਚੀ ਗੱਲ ਹੈ।
ਆ ਲੈ ਊਂ ਤਾਂ ਹੱਥ ਨਾ ਮੰਗ ਲੈ 2 ਲੱਖ ਸੁਖਬੀਰ ਫਿਰ ਆਪਾਂ ਤਾਂ
ਹਾਂ ਲੈ ਆਹ ਹੱਥ ਇੱਧਰ ਨੂੰ ਕਰਦੀ ਆ, ਆ ਦੇਖੀ ਲੈ। ਮੈਂ ਕਹਿੰਦਾ ਸੱਚਾ ਪਾਤਸ਼ਾਹ ਨੋਟਬੰਦੀ ਦੁਬਾਰੇ ਫੇਰ ਹੋ ਜਾਵੇ, ਦੇਖੀ ਨੋਟ ਕਿੱਕਣੇ ਨਿਕਲਣ ਇਹਨਾਂ ਦੇ ਕੋਲ ਤੇ, ਇਹਨਾਂ ਕੋਲ ਤੇ ਦੇਖੀ ਨੋਟ ਕਿੰਨੇ ਨਿਕਲਣੇ ਆ।
ਇਹ ਲੋਕਡਾਊਨ 'ਚ ਕਿੰਨਾ ਕੁ ਨਿਕਲਿਆ ਸੀ? ਭਾਬੀ ਕੋਲ ਕਿੰਨਾ ਕੁ ਨਿਕਲਿਆ ਸੀ ਲੋਕਡਾਊਨ 'ਚ?
ਜਦ ਮੈਂ ਕਹਿੰਦਾ
7000 ਰੁਪਏ।
ਲੋਕਡਾਊਨ 7000, ਕਈ ਲੋਕਾਂ ਕੋਲ ਤਾਂ 2-2 ਲੱਖ ਨਿਕਲਿਆ ਬੁੜੀਆਂ ਕੋਲ।
ਹਾਂ, 7000 ਨਿਕਲਿਆ, ਉਹ ਵੀ ਮੁੜ ਕੇ ਰਾਮ ਰਾਮ।
ਤੂੰ ਹੋਰ ਤਾਂ ਸੁਣ, ਉਧਰ ਗਿਆ, ਉਧਰ ਥੱਲੇ ਵਿਚਾਰੇ ਲੋਕ ਖੜੇ ਪੈਸੇ ਲੈਣ ਨੂੰ, ਜੈਸਮੀਨ ਨੇ ਜਦ ਵਿਦਾ ਕਰਿਆ ਆਪ ਰੋਣ ਲੱਗ ਗਈ ਪੈਸੇ ਦੇਣ ਦੀ ਮਾਰੀ। ਹਾਂ
ਇਹ ਫਿਰ ਸਰਦਾਰ ਜੀ ਦੇਣਗੇ।
ਹਾਂ, ਅੱਛਾ ਬੈਠੇ ਰੋਈ ਗਈ। ਮੈਂ ਕਿਹਾ ਇਹ ਪੈਸੇ ਦੇਣੇ ਆ, ਥੱਲੇ ਬੰਦੇ ਖੜੇ ਆ, ਨਹੀਂ ਤਾਂ ਮੈਨੂੰ ਰਵਾ ਦੇਣਾ ਮੈਨੂੰ ਲੱਗਦਾ।
ਫਿਰ ਭਾਬੀ ਕਹਿੰਦੇ ਸਰਦਾਰ ਜੀ ਦੇਣਗੇ ਪੈਸੇ।
ਉਹ ਫਿਰ ਦੇਣੇ ਤੇ ਜਿਹਨੇ ਫੜਾਇਆ ਤੇ ਮਾਇਆ ਸਾਰੀ ਉਹਦੇ ਕੋਲੇ ਤੇ।
ਉਹ ਤਾਂ ਲੈਣੀ ਹੀ ਹੈ, ਉਹ ਤਾਂ ਇਹਨਾਂ ਕੋਲ ਤੇ ਲੈਣਾ।
ਹੁਣ ਇਹ ਘਰ ਦੀਆਂ ਲక్ష్ਮੀਆਂ ਤੇ ਜਿੰਨੀ ਬਾਹਰ ਤੇ ਲక్ష్ਮੀ ਆਉਂਦੀ ਹੈ, ਲక్ష్ਮੀਆਂ ਦੇ ਕੋਲੇ ਦੇਣੀ ਆ।
ਉਹ ਸਾਰੀ ਲక్ష్ਮੀ ਉਦਣੇ ਮੇਰੇ ਕੋਲ ਸੀ
ਬਸ ਲక్ష్ਮੀ ਆਈਆਂ,
ਹਾਂ
ਵਿਆਹ ਵਾਲੇ ਦਿਨ।
ਆ
ਇਹ
ਖਰਚਣ ਦਾ ਹੁਕਮ ਨਹੀਂ ਹੈਗਾ ਲక్ష్ਮੀ ਦਾ।
ਲక్ష్ਮੀਆਂ ਖਰਚਦੇ ਨਹੀਂ ਹੁੰਦੇ, ਲక్ష్ਮੀਆਂ ਦੂਆਂ ਦੀਆਂ ਹੁੰਦੀਆਂ।
ਵਿਆਹ ਵਾਲੇ ਦਿਨ ਵਿਦਾ ਕਰਨ ਗਏ ਹੋ,
ਲక్ష్ਮੀ
ਹਾਂ
ਲੈ ਦੇ ਦੇ ਬਟੂਆ
ਸਾਰਾ ਕੁਝ ਮੇਰੇ ਕੋਲ ਸੀ, ਸਾਰੇ ਪੈਸੇ ਮੇਰੇ ਕੋਲ ਸੀ।
ਹਾਂ।
ਕਿਆ ਕਰਦਾ ਤੂੰ ਬਟੂਆ?
ਭੈਣ ਨੂੰ ਪੈਸੇ ਤਾਂ ਸਗਨ ਦੋ।
ਇਹ ਭੈਣ ਮੰਗਦੀ ਦੇਖੋ, ਕਹਿੰਦੀ 10 ਰੁਪਏ ਦੇ ਦੇ ਮੈਨੂੰ, ਕਹਿੰਦੀ ਦੇਖ ਕਿੰਨੀ ਸਿਆਣੀ ਹੈ।
ਚਲੋ 10 ਹੀ ਦੋ, 10 ਤਾਂ ਦੋ।
ਬਸ
ਦਸੇ ਦੇ ਦੇ, ਚੱਲ ਦੇ ਦੇ ਦੇ।
ਬਟੂਆ ਤਾਂ ਖੋਲ ਕੇ ਹੀ ਨਿਕਲਣਾ।
10 ਰੁਪਏ ਤਾਂ ਚੱਲ ਮੈਂ ਆਧਾਰ ਵੀ ਕਰ ਸਕਦਾ ਉਹਦੇ ਨਾਲ।
ਆਧਾਰ ਉਹ ਵੀ ਧਾਰ ਕਰ ਲਿਆ, ਬਸ ਫਿਰ ਤਾਂ ਸਰ ਗਿਆ।
ਬਈ ਵੀਰ ਜੀ, ਬਟੂਆ ਖੋਲ੍ਹੇ 10 ਰੁਪਏ ਮੈਂ 10 ਹੀ ਲੈ ਕੇ ਜਾਊਂ, ਜੇ ਵੱਧ ਹੋਵੇ ਮੈਂ ਵੱਧ ਲੈ ਕੇ ਜਾਊਂ।
10 ਨਿਕਲਣਾ ਹੀ ਨਹੀਂ, 10 ਤਾਂ ਨਿਕਲਣਾ ਹੀ ਨਹੀਂ।
ਦਸ ਤੇ ਦਾ ਨੋਟ ਰਹਿੰਦੀ ਦੀ ਫੋਟੋ ਜੋ ਖੁਰਕ।
ਨਹੀਂ ਭੈਣ ਤੂੰ ਗੱਲ ਲੈ ਮੇਰੀ ਬਰਫੀ ਮੋੜ, ਮੈਂ ਰੱਖੜੀ ਬੰਨੀ ਆ ਵੀ ਮੋੜ।
ਲੈ।
ਦੇਖ ਲਓ ਬਟੂਆ ਕਿੱਥੇ ਪਿਆ ਜਾ।
ਕਿੱਥੇ ਹੈ ਨਹੀਂ ਕਮਰੇ 'ਚ।
ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਦਾ ਧੋਤਾ।
ਬੈਟਰੀ ਗਏ ਚ ਹੈ।
ਇਹ ਕਾਨੂੰ ਆ ਪੈਂਟ ਦੀ ਜੇਬ ਚ ਲੈ ਲੈ।
ਇੱਧਰ ਖੜ ਕੇ ਆ, ਇੱਧਰ ਖੜ ਕੇ।
ਇਹ ਨਹੀਂ ਖੜ ਕੇ ਲੈ।
ਆ ਲੈ, ਆ ਲੈ, ਆ ਦੇ।
ਆ ਰੇ, ਆ ਰੇ।
ਲੈ ਦੇਖ ਲਓ ਕਿੰਨੀਆਂ ਜੇਬਾਂ ਇੱਧਰ ਨੂੰ।
ਲੈ।
ਨਾਲੇ ਰੋਂਡੀ।
ਵੀਡੀਓ ਚ ਦਿਖਾਤਾ।
ਆਓ ਫਿਰ ਹੁਣ ਮੈਂ ਕਿਆ ਕਰਾਂ ਦੱਸ ਹੈ। ਜਦ ਮੈਨੂੰ ਨਹੀਂ
ਆਈ ਨਹੀਂ।
ਬਟੂਆ ਗਾਇਬ ਆ।
ਹੈਂ ਨਹੀਂ
ਬਟੂਆ ਲੁਕੋਤਾ।
ਇਹਨੂੰ ਪੈ ਹੀ ਨਹੀਂ ਕੋਈ।
ਲਕੋਇਆ। ਇਹ ਜਿਹੜੀ ਉਹ ਨਿੱਕਰ ਜੀ ਸੀ, ਨਿੱਕਰ ਜੀ ਵਿੱਚ ਤਾਂ ਉਹ
ਉਹ ਇੱਥੇ ਪਿਆ।
ਜਿਹੜੀ ਤੋੜ ਦਿੱਤਾ ਵੀ ਕੈਪਰੀ ਚ ਸੀ,
ਐ
ਬਾਬਾ ਧੋਤਾ ਇਹਨਾਂ ਨੇ ਵਿੱਚ
ਟੰਗੀ ਹੋਈ ਕੈਪਰੀ ਸੀ ਇੱਥੇ।
ਨਿੱਕਰ ਤਾਂ ਧੋਤੀ ਵੀ ਨਹੀਂ ਮੈਂ।
ਉਹਦਾ ਧੋਤੇ ਹੈਗਾ ਤਾਂ ਵੀ ਸ਼ੁਕਰ ਆ ਜੇ ਮਿਲ ਗਿਆ।
ਕੈਪਰੀ ਧੋਤੀ।
ਮੈਂ ਕਿਹਾ ਨਾ ਕੈਪਰੀ ਦੇ ਵਿੱਚ ਹੈ।
ਹਾਂ ਫੇਰ ਮੰਨਦੇ ਹੀ ਨਹੀਂ।
ਰਾਤ ਮੈਂ ਟੰਗਿਆ ਨਾ ਕੈਪਰੀ ਟੰਗੀ ਆ ਰਾਤ ਮੈਂ।
ਹਾਂ,
ਮੈਂ ਪਹਿਲਾਂ 10 10 ਦੇ ਨੋਟ ਕੱਢੇ ਆ ਹੁਣ।
ਦਸ ਦਸ ਦੇ ਨੋਟ ਹੁਣੀ ਨੇ ਕੱਢਣੇ ਤਾਂ ਤਾਂ ਜੇ ਹੋਊਗੇ।
ਇਹ ਲੈ ਲੈ ਅੱਗੇ ਲੱਗੀ ਪਈ ਹੈ।
ਭਾਬੀ ਵੀਰੇ ਨੂੰ ਦਵਾ, ਆਪੀ ਦਊਗਾ ਜਦ ਦੇਣਾ।
ਹੈ ਹੀ ਨਹੀਂ 10 10 ਦੇ ਸੁਖਵੀਰ।
ਲੈ ਵੀਰੇ,
ਕਿਆ ਦੇ ਦੇ, ਕਿਆ ਦੇ ਦੇ।
ਕਹੀਂ ਦਾਦਾ ਨੋਟ ਹੈ ਨਹੀਂ ਹੁਣ।
ਤੁਸੀਂ ਭੈਣ ਨੂੰ ਸ਼ਗਨ ਦੋ।
10 10 ਦੇ ਤਾਂ ਨਾ ਅਸੀਂ ਚੱਕਣੇ ਤੇ।
ਹਾਂ।
ਲਓ ਜੀ, 10 ਰੁਪਏ ਮੰਗੇ ਤੇ ਭੈਣ ਨੇ ਆ ਚੱਕ ਭੈਣ ਜੀ ਦਾ ਤੈਨੂੰ 10 ਦੀ ਜਗ੍ਹਾ ਤੈਨੂੰ 20 ਦਿੰਦਾ ਹੋਰ।
ਟੱਬੇ ਨਿਕਲੇ ਹੋਣਾ ਦਾ।
ਇਹ ਹੈਗਾ ਤੇ ਦੇਖਿਆ ਕਿਆ ਹੈ?
ਨਿਕਲ।
ਕਿਆ ਹੈ ਤੇ ਕਿਆ ਹੈ?
ਲੈ ਵੀ
ਤੇ ਦੇਖਿਆ ਕਿਆ ਸੁਖਵੀਰ?
10 ਰੁਪਏ ਲੈ ਫੜਾ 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 ਵੇਖੀ ਸੋਨੇ ਦੀ ਤਾਰ ਲੈ ਫੜਾ ਦੋ।
ਦਿਮਾਗ ਨਹੀਂ ਨਾ ਕੰਮ ਕਰਦਾ। ਹਾਂ ਖੜ ਜਾ ਖੜ ਜਾ ਤੈਨੂੰ।
ਭੈਣਾਂ ਦੇ ਬਥੇਰੀਆਂ ਲੱਗੀਆਂ ਹੋਣੀਆਂ ਭਾਈ ਭੁੱਖੜ
10 ਰੁਪਏ ਨਾਲ ਕੁਝ ਹੋਰ ਜੋੜ ਕੇ ਦਊਗਾ, 10 ਦੇ ਨਾਲ ਜੋੜ ਕੇ ਦਊਗਾ। 10 ਤਾਂ ਉੱਪਰਲੇ ਉੱਪਰਲੇ ਹੁੰਦੇ ਆ। ਜੇ ਕਿਸੇ ਉਹ ਤਾਂ ਦੁਕਾਨਦਾਰ ਤੇ ਸਮਾਨ ਲੈਣ ਚੱਲ ਜਾਓ ਨਾ, ਲਾਲੇ ਤੇ ਜਾਂ ਬਾਣੀਏ ਤੇ।
ਕਿਆ ਹੋ ਗਿਆ? ਹਾਂ
ਮਾਰੀ ਰੂਹ ਵਾਲਾ।
ਹੈਲੋ,
ਚੈੱਕ ਤਾਂ ਐ ਕਰਦਾ
ਹਾਂ ਹਾਂ ਬੋਲੋ ਤਾਂ ਸੁਣ
ਮੈਂ
ਜਿਵੇਂ
ਵੀ ਕੀ।
ਕਹਿੰਦਾ ਵੀ ਜੇ ਕਿਸੇ ਲਾਲੇ ਬਾਣੀ ਕੋਲ ਆਪਾਂ ਸਮਾਨ ਲੈਣ ਚੱਲ ਜਾਈਏ ਨਾ, ਉਹ ਪਤਾ ਕੀ ਕਹਿੰਦੇ ਆ?
ਨਕਲੀ।
ਅਗਲੇ ਨੂੰ ਆਪਾਂ ਕਹਿ ਦਿੰਦੇ ਵੀ ਚੱਲ 100 ਰੁਪਏ ਲੈ ਲੈ, 10 ਰੁਪਏ ਲਿਖ ਲੈ, ਠੀਕ ਹੈ ਨਾ? ਉਹ ਪਤਾ ਕਿਆ ਕਹਿੰਦੇ ਆ? ਉਹ ਕਹਿੰਦੇ ਅਸੀਂ 10 ਰੁਪਏ ਲੈ ਲੈਂਦੇ, 100 ਰੁਪਏ ਤੇਰਾ ਲਿਖ ਦੇਣਾ ਸੀ।
ਹਾਂ ਉਲਟਾ।
ਉਲਟਾ ਚੱਲਦੇ ਉਹ। ਉਹਨਾਂ ਨੂੰ ਪਤਾ ਹੈ ਵੀ 10 ਰੁਪਏ ਪਿੱਛੇ ਅਸੀਂ ਇਹਨੂੰ ਹਾਕ ਨਹੀਂ ਮਾਰ ਸਕਦੇ ਵੀ ਬਾਈ ਤੇਰੇ 10 ਰੁਪਏ ਰਹਿੰਦੇ ਦੇ ਜੀ, ਠੀਕ ਹੈ? ਤਾਂ ਇਹਨੇ ਵੀ ਗੁੱਸਾ ਕਰਨਾ। ਉਹ 10 ਰੁਪਏ ਲੈ ਲੈਂਦੇ, 100 ਰੁਪਏ ਲੈ ਲੈਂਦੇ, 100 ਰੁਪਏ ਪਿੱਛੇ ਤੈਨੂੰ ਜਿੱਥੇ ਮਰਜ਼ੀ ਕਹਿ ਦੇ ਵੀ ਯਾਰ ਬਾਈ ਤਾਂ 100 ਰੁਪਏ ਦੇਣਾ ਯਾਰ ਮੈਨੂੰ, ਫਿਰ ਅਗਲਾ ਦੇ ਦਿੰਦਾ। ਉਹ ਗੱਲ ਆ ਵੀ ਇੱਦਾਂ
ਮੈਂ ਵੀ ਤੁਹਾਡੇ ਤੋਂ ਪੈਸੇ ਲੈਣੇ ਤੇ ਮੇਰੇ ਯਾਦ ਆਈ ਜਾਂਦਾ ਜਦੋਂ ਉੱਪਰ ਗਿਆ।
ਬਸ ਰਹਿਣ ਦੇ, ਤੂੰ ਯਾਦ ਨਾ ਕਰਿਆ ਕਰ। ਲੈ
ਬਸ।
ਬਸ।
ਬੁੱਧੀ ਤਾਂ ਕਿੱਥੇ ਜਾਂਦੀ ਆਪਣੀ।
ਲੈ ਭੈਣ,
ਇਹ ਵੀ ਸੋਨੇ ਦੇ ਤਾਰ ਬਸ।
ਹਾਂ। ਨਾ ਜਿਹੜਾ ਮੇਰੇ ਕਿੰਨੇ ਦਾ ਸੂਟ ਤਾਂ ਉਹ ਲੈਣਾ।
ਫਿਰ ਉਹ ਲੈਣਾ।
ਭੈਣ ਕਹਿੰਦੀ ਲੈਣਾ ਮੈਂ ਸੂਟ। ਸੂਟ ਤਾਂ ਦਵਾਉਣਾ ਭੈਣ ਨੂੰ।
ਚੱਲ ਫਿਰ ਚੱਲ ਮੈਂ ਕਿਹੜਾ ਮੁੱਕਰਦਾ ਨਾ।
ਮੈਂ ਉਹਨਾਂ ਨੂੰ ਕਿਹਾ
ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਤੁਸੀਂ ਲਿਆ ਲਿਆ ਕੇ ਰੱਖੀ ਜਾਂਦੀ ਆ ਵੀ ਸੂਟ ਆ
ਲਿਆ ਕੇ ਕਿਹੜੇ ਰੱਖੇ ਆ?
ਲਿਆਂਦੀ ਨਹੀਂ।
ਹੈ, ਉਹ ਮਹਾ ਕਿਤੇ ਕਈ ਵਾਰ
ਵੀਰੇ ਨਾਲ ਲੜਾਈ ਤਾਂ ਹੋਈ ਉਸ ਦਿਨ।
ਲਿਆਉਣੇ ਆ ਹੁਣ।
ਐਡਜਸਟਮੈਂਟ ਹੋ ਜਾ।
ਹੈਂ,
ਲਿਆਉਣੇ ਹੁਣ।
ਵੀਰੇ ਦੀ ਤਾਂ ਸੇ ਲੜਾਈ ਹੋਈ ਆ ਉੱਧਰ।
ਚੱਲ ਫਿਰ ਲਿਆ, ਮੈਂ ਕਿਹੜੇ ਨਾ ਕਰਦਾ।
ਹੁਣ ਲਿਆਉਣੇ ਤਾਂ।
ਚਲਿਏ, ਚਲ ਆ ਜਾ।
ਤੁਸੀਂ ਅੱਜ ਹੀ ਲਿਆਓ, ਇਹ ਕੁੜੀਆਂ ਨੇ ਆ ਜਾਣਾ ਤੁਹਾਡੀਆਂ ਨੇ।
ਮੈਂ ਨਹੀਂ, ਤੂੰ ਚੱਲ।
ਹਾਂ
ਚਲੋ ਫਿਰ।
ਕੱਲ ਨੂੰ ਇੱਕ ਅੱਧੀ ਆਈ ਖੜੀ ਆ।
ਹਾਂ,
ਵਿੱਕੀ ਹੈਗਾ ਨਾਲ, ਭੈਣ ਹੈਗੀ ਆ ਨਾਲ, ਜਾਓ।
ਤੁਸੀਂ ਦਵਾਈ ਨਹੀਂ ਲੈਣੀ ਹੈਗੀ ਬੀਪੀ ਦੀ?
ਨਹੀਂ ਭੈਣ, ਮੈਂ ਨਾ ਬੀਪੀ ਚੈੱਕ ਡਿਸਪੈਂਸਰੀ ਕਰਾ ਕੇ ਲਿਆਓ ਮੇਰਾ ਬੀਪੀ ਚੈੱਕ।
ਅੱਛਾ ਫਿਰ ਕਿਆ ਹੋਗਾ ਜੇ ਦੋ ਤਿੰਨ ਡੰਗ ਕਿਹਾ, ਮੈਂ ਤੈਨੂੰ 10 ਡੰਗ ਤਾਂ ਕਰਾਉਣ ਨੂੰ ਤਿਆਰ ਆ।
ਉਹ ਕਹਿੰਦੇ ਦੋ ਤਿੰਨ ਡੰਗ।
ਜੇ ਬੀਪੀ ਠੀਕ ਹੋਇਆ ਫਿਰ ਚਲੇ ਜਾਊਂਗੀ ਇਹਨਾਂ ਦੇ ਨਾਲ, ਠੀਕ ਹੈ ਨਾ?
ਹਾਂ, ਚੱਲ ਚੱਲ।
ਜੇ ਸਹੀ ਹੋਇਆ ਜਾ ਵੀ ਕੀ ਜਾਂਦਾ ਜਾਂਦਾ ਹੁਣ ਚੈੱਕ ਕਰਾ ਲਾ ਫਿਰ।
ਹਾਂ, ਇਹ ਨਾ ਮੈਂ ਉੱਥੇ ਤੇ ਕਿਵੇਂ ਮੁੜ, ਉੱਥੇ ਤੇ ਕਿਵੇਂ ਮੁੜ ਕੇ ਆਉਂਗੀ ਮੈਂ?
ਉਹ ਜਾਂਦੇ ਜਾਂਦੇ ਚੈੱਕ ਕਰਾ ਲੈ, ਠੀਕ ਹੈ ਬਸ।
ਪਹਿਲਾਂ ਡਿਸਪੈਂਸਰੀ ਵਾਲੇ ਤੋਂ ਕਰਾ ਲੈਣਾ, ਫਿਰ ਲਵਲੀ ਤੋਂ ਕਰਾ ਲੈਣਾ, ਫਿਰ ਜਾ ਕੇ ਐਮਰਜੈਂਸੀ ਚ ਕਰਾ ਲੈਣਾ।
ਮੈਂ ਲੈ ਆਉਂਗਾ ਜੇ ਤੇ ਮੋਟਰਸਾਈਕਲ ਪਰ, ਜੇ ਨਾ ਠੀਕ ਹੋਇਆ।
ਸੰਦੀਪ, ਮੇਰਾ ਸਰੀਰ ਨਹੀਂ ਠੀਕ ਹੈਗਾ।
ਤੂੰ ਮੇਰੀ ਗੱਲ ਤਾਂ ਸਮਝ
ਇਹ ਕਿੱਦਣ ਮੈਨੂੰ ਐਂ ਦੱਸ ਦੇ ਵੀ ਠੀਕ ਕਿੱਦਣ ਆਉਣਾ? ਹਰੇਕ ਵਾਰ ਤੂੰ ਕਿਤੇ ਨੂੰ ਵੀ ਜਾਣਾ ਹੁੰਦਾ, ਪਹਿਲਾਂ ਮੇਰੇ ਨਾਲ ਤੂੰ ਕਲੇਸ਼ ਕਰਦੀ ਐ।
ਬਸ। ਹਾਂ ਆਹ ਮਾੜੀ ਜਿਹੀ ਗੱਲ ਇਹਦੇ ਚ ਦੇਖ ਲੈ, ਇੱਕਣਾ ਕਰਦੀ ਤੇਰੇ ਨਾਲ, ਤੂੰ ਧਿਆਨ ਗੱਲ ਰੱਖਿਆ ਕਰ ਤੂੰ
ਬਸ
ਹੁਣ ਤਾਂ ਚੱਲ ਮੈਂ ਮੰਨਦੀ ਆ ਤੂੰ ਬਿਮਾਰ ਆ, ਚੱਲ ਆ 2 ਦਿਨ ਤੇ ਠੀਕ ਆ।
ਕਰਨਾ। ਇਹ ਲੈ।
ਨਹੀਂ ਤੂੰ ਜਾ ਕੱਪੜੇ ਲੈਣਾ ਤੇ ਜਨਮ ਦਿਨ ਤੇ ਉਦਣ ਵੀ ਨੀ ਤੂੰ ਮੇਰੇ ਨਾਲ ਗਈ। ਫੇਰ ਮੈਂ ਕਿਹਾ ਤਾਂ ਚੱਲ ਅਗਲੇ ਪਰ ਨੂੰ ਰੱਖੜੀਆਂ ਬੰਨ੍ਹਣ, ਤੂੰ ਉਦਣ ਵੀ ਨਾ ਮੇਰੇ ਨਾਲ ਗਈ। ਤੂੰ ਜਾਂਦੀ ਕਿੱਦਣ ਆ ਮੇਰੇ ਨਾਲ?
ਮੇਰਾ ਦਿਲ ਹੀ ਨਹੀਂ ਕਰਦਾ।
ਆਪਣੇ ਘਰ ਵਾਲੇ ਨਾਲ ਤਾਂ ਤੂੰ ਚਲੇ ਚਲੇ ਜਾਂਦੀ ਐ।
ਇਹ ਕਿੱਥੇ ਲੱਗ
ਹਾਂ
ਰਾਤ ਜਦੇ ਚਲ ਗਈ ਚਮਕੌਰ ਨੂੰ ਦੇ ਲੈ ਗਿੱਟ।
ਜਾਂਦਾ ਪਹਾੜ ਨੂੰ?
ਹਾਂ ਦੇ ਹਾਂ
ਤੁਹਾਨੂੰ ਦੱਸਿਆ? ਇੱਕ ਮਿੰਟ ਮੈਨੂੰ ਇਹ ਦੱਸ ਭੈਣ, ਤੈਨੂੰ ਦੱਸਿਆ ਰਾਤ ਵੀ ਮੈਂ ਮਾਣੇ ਮਾਜਰੇ ਜਾਣਾ?
ਮੈਂ ਕਿਹਾ ਭਾਬੀ ਕਿੱਥੇ ਗਈ? ਕਹਿੰਦੇ ਤੇ ਗਏ ਸੋ ਪੇਕਿਆਂ ਨੂੰ ਗਈ ਆ ਹੁਣ।
ਸੰਦੀਪ ਤੈਨੂੰ ਦੱਸਿਆ?
ਹਾਂ,
ਪੁੱਛ ਕੇ ਤੈਨੂੰ ਦੱਸ, ਤੂੰ ਮੋੜ ਕੇ ਪੁੱਛ।
ਹਾਂ
ਫਿਰ ਮੈਨੂੰ ਸਾਨੂੰ ਨਹੀਂ ਨਾ ਦੱਸਿਆ, ਗੱਲ ਤਾਂ ਸਾਡੀ ਆ।
ਤੇ ਸਾਡੀ ਆ ਆਪਣੇ ਘਰ ਵਾਲਾ ਗਿੱਟ ਮਿੱਟ ਕਰਕੇ ਜਦੇ ਪਰ
ਬੋਲ ਕਾ ਤੂੰ।
ਬਈ ਤੁਹਾਨੂੰ ਡਰ ਨਹੀਂ ਹੈਗਾ, ਵੱਡੀ ਬੈਠੀ ਸੀ, ਪੁੱਛ ਕੇ ਜਾਣਾ ਸੀ।
ਪਤਾ ਤਾਂ ਮੇਰਾ। ਹਾਂ ਹਾਂ, ਨਾ ਨਾ ਗੱਲ ਸਹੀ ਹੈ, ਦੱਸਣਾ ਚਾਹੀਦਾ ਤਾਂ।
ਪੁੱਛ ਕੇ ਜਾਣਾ ਚਾਹੀਦਾ ਤੇ ਪੱਕੀ ਗੱਲ ਹੈ ਨਾ।
ਤੁਹਾਡੇ ਨਾਲ ਉਮਰ 'ਚ ਵੱਡੀ ਆ ਮੈਂ।
ਫੇਰ
ਹਾਂ, ਦੱਸਣਾ ਚਾਹੀਦਾ ਤਾਂ। ਅੰਦਰ ਗਿੱਟ ਮਿੱਟ ਇਹ ਜੀ ਮਾਣੇ ਮਾਜਰੇ ਨੂੰ ਬੀਬੀ ਕੋਲ ਨੂੰ ਚੱਲੀਏ।
ਹੂੰ
ਬਾਈ ਕਹਿੰਦਾ ਹੁਣੇ ਜਾਣਾ। ਹਾਂ ਚੱਲ ਫਿਰ ਚੱਲ ਚੱਲੀਏ। ਜਦੇ ਲੰਘ ਦੋ ਜਣੇ ਗਿੱਟ ਮਿੱਟ ਕਰਕੇ। ਬਾਈ ਨੇ ਜੇ ਮੈਨੂੰ ਫੇਰ ਵੀ ਦੱਸਤਾ, ਕਹਿੰਦਾ ਸੀ ਮਾਣੇ ਮਾਜਰੇ ਤੱਕ ਚੱਲੇ ਆ। ਇਹਨਾਂ ਨੇ ਤਾਂ ਦੱਸਿਆ ਹੀ ਨਹੀਂ। ਇਹਦਾ ਆਪਣਾ ਬੱਸ ਜਗਣਾ ਉੱਕਣੇ ਉੱਠੇ, ਚੁੰਨੀ ਦੀ ਬੁੱਕਲ ਜੀ ਮਾਰੀ, ਚੱਲ ਪੌੜੀਆਂ ਉੱਤਰ ਗਈ।
ਟੈਨਸ਼ਨ ਤੀ ਇਹਨਾਂ ਨੂੰ।
ਟੈਨਸ਼ਨ ਦੇ ਉੱਤੇ ਜੇ ਮੈਂ ਇੱਕ ਮਿੰਟ ਮੈਂ ਨਾ ਹੁੰਦਾ ਫਿਰ ਤੁਹਾਨੂੰ ਟੈਨਸ਼ਨ ਹੋ ਜਾਣੀ ਸੀ ਵੀ ਕਿੱਥੇ ਨੂੰ ਗਏ।
ਬੀਬੀ ਬਿਮਾਰ ਕਰ
ਹੋਰ ਨਹੀਂ ਤਾਂ।
ਫੋਨ ਪਰ ਭਾਈ ਅੱਜ ਤੇ ਬਾਅਦ ਫੋਨ ਪਰ ਪੁੱਛਿਆ। ਔਰ ਮੇਰੀ ਗੱਲ ਸੁਣ, ਜੇ ਕੱਲ ਤੇ ਬਾਅਦ ਰੋਪੜ ਨੂੰ ਜਾਣਾ ਤਾਂ ਆਹ ਕਮਰੇ 'ਚ ਤੇ ਫੋਨ ਕਰਕੇ ਪੁੱਛਣਾ ਕਿ ਦੀਦੀ ਮੈਂ ਰੋਪੜ ਜਾਇਆ ਮੈਂ,
ਹਾਂ,
ਉਹ ਮੇਰੀ ਗੱਲ ਹੋਰ ਆ, ਮੈਂ ਤਾਂ ਇਹ ਕਹਿੰਦੀ ਆ ਵੀ ਮੇਰੇ ਨਾਲ ਚੱਲੇ ਇਹ ਬਸ।
ਕਿਹੜਾ ਕਿਤੇ ਤੂੰ ਬਾਹਰ ਤੇ ਹਾਂ ਨਾ ਉਹ ਕਹਿੰਦਾ ਫੋਨ ਪਰ ਗੱਲ ਕਰਿਆ ਕਰੋ ਹੁਣ ਅੱਜ ਤੇ ਬਾਅਦ ਵੀ ਹਾਂ ਦੀਦੀ ਮੈਂ ਰੋਪੜ ਜਾਣਾ।
ਹੋਰ ਗੱਲ ਕਰਾਂ
ਨਾ ਜਾਂ ਚਮਕੌਰ ਚਲੇ ਗਏ ਵੀ ਜਾਂਦੀ ਜਾਂਦੀ ਕਹਦੇ ਮੈਂ ਤਾਂ ਭੰਬਰੀ ਨੂੰ ਨਿਕਲ ਗਈ ਕਿਆ ਬਸ।
ਤਾਂ ਬਸ।
ਕਾਤੇ ਕਾਤੇ
ਜਾਂਦੀ ਜਾਂਦੀ ਕਹਿ ਤੇ ਰਸਤੇ 'ਚ ਜਿੱਕਣਾ ਜਿੱਕਣਾ ਇਹ ਦੱਸਦੀ ਉੱਕਣੇ ਤੂੰ ਕਰ ਫਿਰ।
ਕਾਤੇ ਮੈਂ ਕਰਾਂ, ਮੈਂ ਛੋਟੀ ਐ।
ਅੱਛਾ
ਇਹਦਾ ਫਰਜ਼ ਆ ਦੱਸ ਕੇ ਜਾਣ ਦਾ।
ਹਾਂ
ਮਾਂ ਵੀ ਹੈ, ਜਠਾਣੀ ਵੀ ਹੈ, ਦੋ ਜਗ੍ਹਾ।
ਵੀ ਦੇਖੋ ਸਾਈਜ਼ ਤਾਂ ਆਪਣਾ ਸਾਰਿਆਂ ਦਾ ਇੱਕੋ ਜਿਹਾ ਹੀ ਹੈ, ਛੋਟੀ ਬੜੀ ਵਾਲਾ ਦਾ ਸਾਈਜ਼
ਹਾਂ
ਸੁਖਵੀਰ, ਉਹ ਗੱਲ ਨਹੀਂ, ਉਮਰ 'ਚ
ਹਾਂ
ਪਰ ਵੀਰ ਜੀ ਆਪਾਂ ਦੋਨੇ ਜਣੇ ਖੜੀਏ ਨਾ, ਮੈਨੂੰ ਛੋਟੀ ਕਹਿਣਗੇ, ਤੁਹਾਨੂੰ ਵੱਡੇ ਕਹਿਣਗੇ, ਕਿਉਂ ਕੱਦ 'ਚ
ਛੋਟੀ ਐ।
ਹਾਂ ਹਾਂ ਉਹੀ ਗੱਲ ਆ, ਹਾਂ
ਲੰਬੇ ਹੋ ਤੁਸੀਂ।
ਹਾਂ, ਹਾਈਟ ਦੇ ਮੁਤਾਬਕ ਤਾਂ ਹੁਣ ਬਾਈ ਬੜਾ
ਇਹ ਤਾਂ
ਹਾਈਟ ਦੇ ਮੁਤਾਬਕ ਵੱਡੇ,
ਸਾਰਿਆਂ ਨਾਲ ਦੇ।
ਹਾਂ
ਹਾਂ ਸਾਰਿਆਂ ਨਾਲੋਂ ਵੱਡੇ ਲੱਗਦੇ।
ਹਾਂ ਹਾਂ
ਹਾਈਟ ਵੀ ਫਾਈਟ ਵੀ ਫਾਈਟ ਵੀ ਜ਼ਿਆਦਾ ਕਰਦਾ ਮੈਂ,
ਹਾਈਟ ਵੀ
ਹਾਂ, ਚਾਹੀਦਾ ਇਹਦਾ ਤਾਂ ਘਰ ਦੇ
ਹਾਈਟ ਫੈਟ ਫਾਈਟ।
ਰੋਂਦੇ ਕਾਤੇ
ਨਹੀਂ ਲੈ।
ਇਹਦਾ ਖੁਸ਼ੀ ਦੇ ਹੰਸੂ ਨੇ।
ਖੁਸ਼ੀ ਦੇ ਆਂਸੂ ਖੁਸ਼ੀ।
ਨਾ ਲੜਦੇ ਜਾ, ਨਾ ਅੱਜ ਦੀ ਰਾਤ ਹੋਰ ਰਹਿ ਜਾ।
ਉਹ ਨਹੀਂ, ਤੁਸੀਂ ਮੇਰਾ ਦਿਲ ਤਾਂ ਦੇਖੋ,
ਹਲੇ ਹੋਰ ਭੈਣਾਂ ਨੇ ਆਉਣਾ।
ਮੈਂ ਤਾਂ ਹੀ ਕਹਿੰਦਾ ਬਈ ਤੂੰ ਹੌਸਲਾ ਰੱਖੀ ਚ ਅਗਲੇ 4-5 ਦਿਨ।
ਪਾਰ ਹੋ ਜਾ ਹੋਰ।
ਤੂੰ ਬੱਤੀ ਦਾ।
ਮੈਂ ਅਗਲੇ 4-5 ਦਿਨ ਹੌਸਲਾ ਰੱਖੀ ਬਾਈ ਤੂੰ।
ਪਾਰ ਹੋ ਜਾ ਪਾਰ।
ਹੌਸਲਾ ਰੱਖੀ। ਨਹੀਂ, ਕੋਈ ਵੀ ਸਮਾਂ ਤਾਂ ਇਹਨੂੰ ਸਾਹ ਨਹੀਂ ਆਉਂਦਾ ਵਿਚਾਰੇ ਨੂੰ।
ਹਾਂ, ਕੋਈ ਨਾ, ਥੋੜੇ ਕੁ ਦਿਨ ਤੱਕ ਭਰ ਜਾਣਾ।
ਹੁਣ ਵਿਚਾਰਾ ਖਾਲੀ ਢਿੱਡ ਵਾਲਾ ਮਾਤੜਾ ਇਹ।
ਚੱਲ ਕੋਈ ਨਹੀਂ।
ਉਹਨਾਂ ਦੇ ਕਰਮਾਂ ਦੇ।
ਰੱਬ ਅੱਗੇ ਉਹ ਗੱਲ ਕਰਮਾਂ ਦੀ ਹੁੰਦੀ ਜੇ ਕੋਈ ਕਿਸੇ ਨੂੰ ਰੁਪਈਆ ਦੇਣ ਵਾਲਾ ਨਹੀਂ।
ਕਹਿੰਦੇ ਕੋਈ ਵਧੀਆ ਜਿਹੜਾ ਪਹਿਲਾਂ ਉਹਦਾ ਵਧੀਆ ਲੈ ਜਾਂਦਾ, ਜਿਹੜਾ ਕੋਈ ਪਿੱਛੋਂ ਦਾ ਵੱਡਾ ਰਹਿ ਜਾਂਦਾ ਹੁੰਦਾ, ਕਿਸੇ ਨੂੰ ਘੱਟ।
ਨਾ ਨਾ, ਕਈ ਵਾਰ ਕਹਿੰਦੇ ਫਾਡੀਆਂ ਨੂੰ ਗੱਫੇ ਜਾਂ ਧੱਫੇ।
ਹਾਂ, ਕਿਸੇ
ਇਹ ਭੈਣੇ ਪਤਾ ਕਿਆ ਗੱਲ ਹੈ, ਹਰ ਇੱਕ ਚੀਜ਼ ਦੀ ਨਾ ਬੰਦੇ ਕੋਲ ਗੁੰਜਾਇਸ਼ ਹੁੰਦੀ ਹੈ।
ਹਾਂਜੀ।
ਆਪਾਂ ਨਾ ਕੁਛ ਨਾ ਕੁਛ ਜਿੱਕਣਾ ਹੁਣ ਧਾਨ ਲਾਏ ਹੋਏ, ਧਾਨਾਂ ਦਾ ਨਾ ਕੋਈ ਆਈਡੀਆ ਹੁੰਦਾ ਬੰਦੇ ਨੇ ਵੀ ਮੈਨੂੰ ਲੱਖ 2 ਲੱਖ ਦੇ ਧਾਨ ਆ ਜਾਣੇ। ਇਸ ਵਾਰ ਧਾਨਾਂ ਨੂੰ ਕੋਈ ਬਿਮਾਰੀ ਫੈਲ ਗਈ। ਫਿਰ ਜੇ ਹੁਣ ਇਹ ਨਹੀਂ ਸਮਝਣਗੀਆਂ ਇਹ ਵੀ ਗਾਹਾਂ ਜਿਹੜਾ ਸਾਨੂੰ 2-2.5 ਲੱਖ ਰੁਪਈਆ ਆਉਣਾ ਤਾਂ ਵੀ ਉਹ ਆਉਣਾ ਨਹੀਂ ਹੈਗਾ, ਉਹ ਚੋਂ ਅੱਧੇ ਹੀ ਰਹਿ ਜਾਣੇ ਆ, ਤਾਂ ਇਹਨਾਂ ਨੂੰ ਵੀ ਤਾਂ ਸੋਚ ਵਿਚਾਰ ਕੇ ਚੱਲਣਾ ਚਾਹੀਦਾ।
ਨਹੀਂ, ਹੁਣ
ਅਸੀਂ ਤਾਂ ਬਹੁਤ ਸੋਚਦੇ ਸੀ ਕਿ
ਜਿਹੜੀਆਂ ਹੁਣ ਕੁੜੀਆਂ ਰੱਖੜੀ ਬੰਨਣ ਆਉਣਗੀਆਂ, ਤੁਹਾਨੂੰ ਸੀਸਾਂ ਦੇ ਕੇ ਜਾਣਗੀਆਂ ਵੀ ਸਾਡੀ ਜੀਰੀ ਵਧੀਆ ਨਿਕਲੇ, ਮੇਰੇ ਵੀਰੇ ਦਾ ਧਾਨ ਵਧੀਆ ਨਿਕਲੇ, ਹੈ ਨਾ, ਮੇਰੇ ਵੀਰੇ ਖੁੱਲੇ ਗੱਫੇ ਹੋਣ
ਨਹੀਂ ਭੈਣੇ। ਸਾਡੇ ਕਿਹੜਾ ਨਸ਼ਾ ਕਰਦੇ?
ਹਾਂ।
ਵੀ ਸਾਨੂੰ ਫਿਰ ਪਰਮਾਤਮਾ ਫੇਰ ਦਵਾਵੇ ਵੀਰੇ ਕੋਲ ਵਧੀਆ।
ਉਹ ਤਾਂ ਠੀਕ ਹੈ, ਉਹ ਨਹੀਂ ਗੱਲ ਹੈਗੀ।
ਨਾ ਨਾ, ਗੱਲ ਹਾਂ।
ਇੱਕ ਉਸ ਸੰਦੀਪ ਕੌਰ ਕੁਛ ਕਹਿਣ ਲੱਗੀ।
ਨਹੀਂ ਅਸੀਂ ਕਿਹੜਾ ਨਸ਼ਾ ਕਰਦੇ, ਕਿਹੜਾ ਸਾਡੇ ਚ ਬੈਲ ਆ ਜਿਹੜਾ ਅਸੀਂ ਖਰਚਾ ਕਰਦੇ ਦੋ ਜਣੇ?
ਹਾਂ।
ਹਾਏ ਰੱਬਾ! ਲਓ ਜੀ, ਦੱਸਿਓ ਦਰਸ਼ਕ ਭਰਾਵੋ ਤੇ ਭੈਣੋ ਵੀ ਖਰਚਾ ਸਾਡੇ ਘਰ ਲਿਮਟ ਵਿੱਚ ਹੀ ਹੈ, ਕਿਵੇਂ ਹੈ, ਦੱਸਿਓ ਮਾੜਾ ਜਿਹਾ, ਜ਼ਰੂਰ ਦੱਸਿਓ।
ਸਾਰਿਆਂ ਨੇ ਕਹਿਣਾ ਸੰਦੀਪ ਕੱਪੜੇ ਜ਼ਿਆਦਾ ਖਰੀਦਦੀ ਆ।
ਲੈ
ਲੈ ਫੇਰ ਹੋ ਗਿਆ।
ਵਧੀਆ ਮੈਨੂੰ ਆਹ।
ਲੈ ਦੱਸ ਹੈ।
ਹਾਂ ਵਿੱਕੀ, ਮੇਰੀ ਗੱਲ ਸੁਣੋ ਜੀ।
ਹਾਂ, ਬੋਲੋ।
ਮੈਂ ਸਮਝ ਗਈ।
ਹਾਂ।
ਬਈ ਤੁਸੀਂ ਕਹਿੰਦੇ ਨੇ ਵੀ ਸੰਦੀਪ ਕੱਪੜੇ ਖਰੀਦੇ, ਜੇ ਵਿੱਕੀ ਦੁਕਾਨ 'ਚ ਲੈ ਕੇ ਜਾਂਦਾ, ਉਹ ਵੀ ਤਾਂ ਹੀ ਲੈਂਦੀ ਹੈ, ਉਹਦਾ ਕੋਈ ਕਸੂਰ ਨਹੀਂ।
ਵਿੱਕੀ, ਅੱਜ ਤੇ ਬਾਅਦ ਤੈਨੂੰ ਸੌਂ ਜੇ ਤੂੰ ਦੁਕਾਨ 'ਚ ਲੈ ਕੇ ਗਿਆ ਨਹੀਂ ਕਿਤੇ।
ਅੱਜ ਤਾਂ ਜਾਣੇ ਆ।
ਮੈਂ ਅੱਜ ਤੋਂ ਬਾਅਦ ਕਿਹਾ, ਅੱਜ ਤੇ
ਭੈਣਾਂ ਨੂੰ ਸੂਟ ਲੈ ਕੇ ਆਉਣਾ ਅੱਜ।
ਨਹੀਂ, ਮੈਂ ਅੱਜ ਤੇ ਬਾਅਦ ਕਿਹਾ, ਅੱਜ ਤੇ।
ਵਾਹ, ਅੱਜ ਦਾ ਦਿਨ, ਅੱਜ ਦਾ ਦਿਨ, ਅੱਜ ਦਾ ਦਿਨ, ਅੱਜ ਦਾ
ਸਾਰੇ ਅੱਜੇ ਲਿਆ।
ਅੱਜ ਹੀ ਲਿਆਇਓ ਸਾਰੇ।
ਹਾਂ।
ਇਹ ਸਾਰਾ ਰੋਂਡੀ ਹੈ ਕੰਮ।
ਜਾਸਮੀਨ ਨੂੰ ਲੈ ਕੇ
ਉਹ ਆ ਫਿਰ ਇਹਨੂੰ ਵਿਚਾਰੀ ਨੂੰ ਬੁਰੀ ਪਾ ਦਿੰਦਾ ਆ ਕੇ।
ਉਹ ਨਹੀਂ ਗੱਲ
ਤੂੰ ਆਏਂ, ਮੈਂ ਅੱਗੇ ਵੀ ਬਹੁਤ ਵਾਰ ਕਿਹਾ, ਚੱਲ ਅੱਜ
ਪਰ ਮੈਂ ਇੱਕ ਗੱਲ ਆ, ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦੀ ਵੀ ਮੈਂ ਆਪਣੀ ਜਠਾਣੀ ਤੋਂ ਬਿਨਾਂ ਨਹੀਂ ਚੱਲਦੀ। ਜੇ ਉਹ ਮੈਨੂੰ ਤੋਰਦੀ ਆ, ਹੁਣ ਤੁਰਦੀ ਨਹੀਂ ਹੈਗੀ, ਮੈਂ ਵੀ ਕਿਆ ਕਰਾਂ?
ਗਾਲਾਂ ਉਹਨੂੰ ਕੱਲੀ ਨੂੰ ਮੰਨ ਕੇ ਚੱਲੀਏ।
ਨਾ, ਗਾਲਾਂ ਤਾਂ ਕਿਸੇ ਨੇ ਵੀ ਨਹੀਂ ਕੱਢੀ।
ਨਹੀਂ, ਤੁਸੀਂ ਇਹਨੂੰ ਕਿਹਾ
ਹੈ ਲੈ ਕੇ ਤਾਂ ਤੂੰ ਜਾਂਦਾ।
ਗਾਲ ਤਾਂ ਕਿਸੇ ਨੇ ਵੀ ਨਹੀਂ ਕੱਢੀ।
ਉਹ ਫਿਰ ਬੋਲਦੇ ਨਹੀਂ ਹੁਣ ਸਾਰੇ, ਹੋਰ ਵੀ ਬੋਲਦੇ ਵੀ ਤੂੰ ਕੱਪੜੇ ਖਰੀਦਦੀ ਐ, ਤੂੰ ਐਂ ਕਰਦੀ ਐ। ਜੇ ਤੂੰ ਲੈ ਕੇ ਜਾਂਦਾ ਦੁਕਾਨ ਤੇ, ਹੁਣ ਮੈਂ ਚਲੇ ਜਾਂਦੀ
ਹਾਏ ਮੇਰੇ ਆ।
ਹੁਣ ਮੇਰੀ ਗੱਲ ਸੁਣ, ਮੈਨੂੰ ਇਹਨੇ ਖਮਾਣੋ ਜਾ ਕੇ ਕਹਿਤਾ ਪੁਲਿਸ ਵਾਲੇ ਗੱਡੀ ਖੜਾਇਆ ਜੀ 2 ਮਿੰਟ। ਇਹ ਜਾ ਕੇ ਉਹ ਦੀ ਦੁਕਾਨ 'ਚ ਵੜ ਗਈ ਕਿਸੇ ਦੇ 'ਚ, ਉੱਥੋਂ ਤਾਂ ਮੈਂ ਬਾਂਹ ਫੜ ਕੇ ਤਾਂ ਲਿਆਉਂ ਤੇਰੇ ਨੂੰ।
ਐ ਨਾ ਉਹ ਮੈਂ ਕਹਿੰਦੀ 20-25 ਸਾਲ ਹੋ ਗਏ ਹੋਣੇ ਆ, ਉਹਦੇ ਬੰਦਾ ਸਿੱਧਾ ਲੈ ਗਿਆ, ਸਿੱਧਾ ਘਰ ਦੇ ਵਿੱਚ ਬਾੜਤਾ ਲਿਆ ਕੇ, ਉਹ ਕੰਮ ਆਈਦਾ।
ਇੰਨਾ?
ਕਿਆ?
ਕਹਿੰਦੇ ਮੇਰੇ ਕਹੇ ਤਾਂ ਰੁਕਿਆ ਹੀ ਨਹੀਂ। ਤੂੰ ਕਿਵੇਂ ਰੁਕ ਜਾਂਦਾ?
ਤੇਰੇ ਕਿਤੇ ਰੁਕੂਗਾ ਕਿਵੇਂ?
ਨਾ ਮੈਂ ਪੁੱਛੂਗਾ ਤਾਂ ਸਹੀ ਵੀ ਕਾਹਤੇ ਕਿਆ ਲੈਣਾ, ਕਾਹਤੇ ਰੁਕਣਾ।
ਨਾ ਉਧਰ ਮੈਂ ਦੌੜਾਂ ਵਿੱਚ ਭਰਤੀ ਹੋਇਆ ਹੋਵਾਂ, ਫਾਸਟ ਆਉਣਾ ਹੋਵਾਂ, ਇਹ ਮੈਨੂੰ ਰੋਕ ਲਵੇ ਰਸਤੇ 'ਚ, ਇਹਦੇ ਕਿਤੇ ਮੈਂ ਰੋਕਿਆ ਕਾਹਤੇ ਨਹੀਂ?
ਗੱਲਾਂ ਵੇਖ ਲੈ।
ਥੋੜੀ।
ਹਾਂ, ਉਧਰ ਮੈਂ ਦੇ ਵਿੱਚ ਉਹ ਲੱਤੀ ਵੀ
ਧਮਕੀ ਨਹੀਂ ਨਾ ਦਿੰਦੀ, ਗੱਲ ਤਾਂ ਇੱਥੇ ਆ। ਭੈਣ ਕਹਿੰਦੀ ਧਮਕੀ ਨਹੀਂ ਦਿੰਦੀ ਭਾਬੀ ਵੀ ਮੈਂ ਟਾਕੀ ਖੋਲ ਕੇ ਛਾਲ ਮਾਰ ਦੂੰਗੀ।
ਨਹੀਂ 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 ਨਹੀਂ, ਇਹ ਧਮਕੀ ਨਹੀਂ ਦਿੰਦੀ, ਇਹ ਧਰਤੀ ਨੂੰ ਧਮਕ ਦਿੰਦੀ ਹੈ ਇਹ ਵਜਨ ਗੱਲ।
ਮੈਂ ਨਹੀਂ, ਸੰਦੀਪ ਦੀ ਗੱਲ ਕਰਦਾ ਉਹ।
ਤੁਹਾਡੀ ਗੱਲ ਆ।
ਹਨਾ ਵੀ ਵਿੱਕੀ ਨੂੰ ਧਮਕੀ ਦੇ ਦਿੰਦੀ ਆ, ਰੁਕਦਾ ਕਿ ਰੁਕਦਾ ਰੁਕਣਾ ਕਿ ਨਹੀਂ?
ਫਿਰ ਤੂੰ ਧਮਕੀ ਨਹੀਂ ਦਿੰਦੀ, ਮੈਂ ਤਾਂ ਹੀ ਇਹ ਕਹਿੰਦੀ ਵੀ ਤੂੰ ਧਮਕੀ ਨਹੀਂ ਦਿੰਦੀ।
ਨਾ, ਮੈਂ ਧਮਕੀ ਆ, ਤੂੰ ਮੇਰੀ ਆ ਤਾਰੀਫ ਕਰਦੀ ਆ, ਤੂੰ ਮੇਰੀ ਸਾਈਡ ਆ ਕਿ ਮੇਰੀ ਉਹ ਕਰਦੀ ਆ?
ਮੇਰੇ ਤੇ ਨਹੀਂ ਦੇ ਹੁੰਦੀ, ਮੈਂ ਤਾਂ ਲੜਾਈ ਨੂੰ ਪਾਇਆ ਵਾ ਕਰਨੀ।
ਨਹੀਂ, ਤੂੰ ਕਰਦੀ ਕੀ ਆ?
ਨਹੀਂ, ਮੈਂ ਤੇਰੀ ਮਦਦ ਕਰਦੀ ਆ।
ਆ ਨਹੀਂ ਮਦਦ ਕਰਦੀ ਸਵਾਹ, ਤੂੰ ਕਹਿ ਧਮਕੀ ਦਿੰਦੀ, ਕਿਹੜੀ ਧਮਕੀ ਦਿੱਤੀ ਮੈਂ ਤੁਹਾਨੂੰ?
ਕੌਣ?
ਭੈਣ ਕਹਿੰਦੀ ਆ ਵਿੱਕੀ ਨੂੰ ਵੀ ਤੈਨੂੰ ਧਮਕੀ ਦਿੰਦੀ।
ਮੈਂ ਐਂ ਕਿਹਾ ਭੈਣ ਵੀਰੇ ਨੂੰ ਐਂ ਕਿਹਾ ਵੀ ਭਾਬੀ ਕਿਹਾ ਕਰੇ ਵੀਰੇ ਨੂੰ ਵੀ ਮੈਂ ਧਮਕੀ ਦਿੰਦੀ ਆ ਵੀ ਮੈਂ ਗੱਡੀ 'ਚ ਛਾਲ ਮਾਰੂ, ਨਹੀਂ ਤੇ ਗੱਡੀ ਰੋਕ, ਮੈਂ ਤਾਂ ਚੀਜ਼ ਰੱਖਦਾ।
ਮਾਰ ਹੀ ਨਾ ਕਹਿਣਾ, ਮਾਰ ਮਾਰ ਹੀ ਨਾ ਕਹਿਣਾ ਮਾਰ।
ਉਹ ਮੈਂ ਤਾਂ ਹੀ ਤਾਂ ਕਹਿੰਦਾ ਵੀ ਇਹਦੀ ਧਮਕੀ ਨਹੀਂ, ਇਹਦੀ ਤਾਂ ਧਰਤੀ 'ਚ ਧਮਕ ਆ ਜਦ ਪੈਰ ਰੱਖਦੀ ਆ, ਵਜਨ ਵਧਾਇਆ ਹੋਇਆ।
ਨਾ ਨਾ, ਇਹ ਕਿਹੜਾ ਹੁਣ ਛਾਲ 2 ਮਿੰਟ ਪਹਿਲਾਂ ਤੂੰ ਹੁਣੇ ਲਾਣ ਲੱਗਦੀ ਉਹ ਮਾਰ ਦੇ।
ਨਹੀਂ ਨਹੀਂ ਨਹੀਂ, ਨਾਲ ਲੱਗਦੀ ਨਹੀਂ, ਇਹ ਕਹਿ ਸਕਦੀ ਤੂੰ ਘੱਟ ਬੋਲੀ ਹਲ ਵੀ ਇਹ ਤਾਂ ਐਂ ਕਹੂੰਗੇ ਟਾਕੀ ਖੋਲ ਕੇ ਧੱਕਾ ਹੀ ਮਾਰ ਦੇਣਗੇ, ਇਹ ਵੀ ਤੂੰ ਹੀ ਕਹਿੰਦੀ ਕਿ ਛਾਲ ਮਾਰ ਕੇ।
ਗੁੱਲਾ।
ਉਹ ਸੋ ਪਰ ਗੱਲ ਹੈਗੀ ਜੀ ਏਦਾਂ
ਚਲੋ ਕੋਈ ਨੀ।
ਹਾਂ।
ਵੀ ਦੇਖੋ, ਇਹ ਪਵਿੱਤਰ ਤਿਉਹਾਰ ਆ ਵਾਹਿਗੁਰੂ ਦਾ, ਪਰ ਭੈਣਾਂ ਕੋਈ ਪੈਸਿਆਂ ਦੀਆਂ ਭੁੱਖੀਆਂ ਤਾਂ ਹੁੰਦੀਆਂ ਨਹੀਂ, ਇਹ ਤਾਂ ਸਿਰਫ ਪਿਆਰ ਹੈ।
ਹੂੰ, ਪਿਆਰ ਕੁਛ ਨਹੀਂ।
ਠੀਕ ਹੈ, ਸ਼ਗਨ ਵਿਹਾਰ ਬਣੇ ਹੋਏ ਸ਼ੁਰੂ ਤੇ ਉਦਾਂ ਹੀ ਚੱਲਦੇ ਆਉਂਦੇ, ਉਦਾਂ ਹੀ ਚੱਲੀ ਜਾਵੇ।
ਹੂੰ
ਪਰ ਵਾਹਿਗੁਰੂ ਅੱਗੇ ਵੀ ਅਰਦਾਸ ਆ ਵੀ ਕਿਸੇ ਵੀਰ ਨੂੰ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਆਪਣੀ ਭੈਣ ਦੇ ਰੱਖੜੀ ਜੋਗੇ ਜਿੰਨੇ ਕੁ ਵੀ ਅਗਲੇ ਦਾ ਸਰਦਾ ਤਿਲ ਫੁੱਲ ਅਗਲੇ ਦੀ ਜੇਬ 'ਚ ਹੋਵੇ ਬਸ ਉਹ ਹੈਂ ਖੁਸ਼ੀ ਖੁਸ਼ੀ ਦੇਵੇ ਤੇ ਖੁਸ਼ੀ ਖੁਸ਼ੀ ਭੈਣਾਂ ਆਉਣ, ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਣ।
ਹੂੰ, ਬਿਲਕੁਲ। ਹੂੰ
ਹੈਂ, ਇੱਕ ਵਾਹਿਗੁਰੂ ਦਾ ਪਵਿੱਤਰ ਤਿਉਹਾਰ ਬਣਾਇਆ ਵਾ। ਰਕਸ਼ਾ ਤਾਂ ਜੇ ਰੱਖੜੀ ਨਹੀਂ ਵੀ ਬੰਨ੍ਹਦੇ ਤਾਂ ਵੀ ਭੈਣਾਂ ਦੀ ਕਰੀ ਹੋ ਜਾਣੀ ਹੈ। ਉਹਨਾਂ ਦੇ ਬਰਾਬਰ ਖੜਨਾ, ਉਹਨਾਂ ਦੇ ਦੁੱਖ 'ਚ ਵੀ ਖੜਨਾ, ਸੁੱਖ 'ਚ ਵੀ ਖੜਨਾ ਹੈ।
ਹੂੰ।
ਜਦ ਤੱਕ ਮਹਾਰਾਜ ਨੇ ਸਵਾਸ ਬਖਸ਼ਿਆ, ਭੈਣਾਂ ਨੇ ਭਾਈਆਂ ਨਾਲ ਵਰਤਣਾ, ਭਾਈਆਂ ਨੇ ਭੈਣਾਂ ਨਾਲ ਵਰਤਣਾ। ਬਾਕੀ ਹੁਣ
ਨਹੀਂ, ਸਰਦਾਰ ਜੀ ਨੇ ਮੈਨੂੰ ਨਾ ਇੱਕ ਵਾਰ ਬਹੁਤ ਵਧੀਆ ਗੱਲ ਸਮਝਾਈ ਵੀ ਵੈਸੇ ਇਹਨਾਂ ਦੀ ਗੱਲ ਮੇਰੀ ਬਹੁਤ ਜ਼ਿਆਦਾ ਦਿਮਾਗ 'ਚ ਬੈਠੀ।
ਕਿਆ ਵੀ? ਅੱਛਾ, ਇੱਕ ਵਾਰੇ ਸਮਝਾਈ ਬਸ,
ਅੱਛਾ ਇਰਸ਼ਾਦ।
ਅਰਜ਼ ਕੀਆ ਜਾਏ,
ਇੱਕ ਵਾਰੇ ਸਮਝਾਈ ਅੱਜ ਤੱਕ ਬਸ ਇੱਕ ਵਾਰ।
ਹਾਂ ਹਾਂ, ਕਿਆ
ਹਾਂ
ਅਰਜ਼।
ਸਮਝਾਇਆ?
ਨਹੀਂ, ਇਹਨਾਂ ਨੇ ਮੈਨੂੰ ਕਿਹਾ ਵੀ ਇਹ ਜਿਹੜਾ ਧਾਗਾ ਹੁੰਦਾ, ਇਹ ਇਕੱਲਾ ਭਾਈ ਦੇ ਮੰਨਿਆ ਨਹੀਂ ਜਾਂਦਾ ਹੈਗਾ। ਇਹ ਜਿਹਦੇ ਆਪਾਂ ਬੰਨ੍ਹਦੀਏ ਨਾ, ਸਮਝ ਲਓ ਉਹੀ ਸਾਡਾ ਰਕਸ਼ ਕਰਦਾ, ਰਕਸ਼ਾ ਕਰਦਾ
ਰਕਸ਼ਾ ਕਰਦਾ
ਰਕਸ਼ਕ ਹੋ ਗਿਆ
ਹਾਂ
ਹੈ ਨਾ। ਇਹ ਇਕੱਲਾ ਭਾਈਆਂ ਦਾ ਧਾਗਾ ਨਹੀਂ ਹੁੰਦਾ,
ਹਾਂ
ਬਹੁਤ।
ਚਾਚੇ ਤਾਏ ਵੀ ਵਿੱਚੇ, ਮਾਂ ਬਾਪ ਵਿੱਚੇ, ਭੈਣ ਭਾਈ ਸਭ ਆ ਜਾਂਦੇ ਹੁੰਦੇ ਆ।
ਵਿੱਚ ਹੀ
ਹਾਂ।
ਹੂੰ।
ਇਹ ਹਾਂ, ਵਿੱਚੇ ਭਰਜਾਈਆਂ, ਇਹ ਸਭ ਨੇ ਆਪਣੀ ਧੀ ਦੀ ਰੱਖਿਆ ਕਰਨੀ ਹੁੰਦੀ ਹੈ।
ਭਰਜਾਈਆਂ।
ਅੱਛਾ ਸੁਣੋ, ਉਹਦੇ ਬਾਅਦ ਇਹ ਹਾਂ ਸੁਣ ਲੈ ਮੇਰੀ ਗੱਲ, ਇਹਦੇ 'ਚ ਪਤਾ ਕੀ ਹੁੰਦਾ, ਜਿਵੇਂ ਕਿਸੇ ਦੇ ਭੈਣ ਨਹੀਂ ਹੈਗੀ, ਉਹ ਗੁਰੂ ਨਾਨਕ ਦੇਵ ਜੀ ਦੀ ਫੋਟੋ ਮੂਹਰੇ ਰੱਖ ਦਿੰਦੇ ਆ।
ਇਹ ਇਕੱਲਾ ਭਾਈਆਂ ਦਾ ਹੀ ਨਹੀਂ ਹੁੰਦਾ। ਹਾਂ, ਬੰਨ੍ਹਦੀ ਆ, ਹਾਂ ਸਹੀ ਗੱਲ ਆ।
ਹੂੰ।
ਹਾਂ, ਉਹ ਆਪਣੇ ਮਨ ਦੇ ਵਿੱਚ ਪਰ
ਠੀਕ।
ਮੈਂ ਪਹਿਲਾਂ ਬੰਨ੍ਹਦੀ ਸੀ, ਮੈਂ ਗੁਰਦੁਆਰੇ ਬੰਨ੍ਹ ਕੇ ਆਉਂਦੀ ਹੁੰਦੀ ਸੀ ਪਹਿਲਾਂ ਰੱਖੜੀ।
ਬੰਨ੍ਹਦੀ ਆ, ਫਿਰ ਵੀ ਘਰਾਂ ਬੰਨ੍ਹਦੀ ਆ ਉਹਦੇ ਆਪਣੇ ਪਰਿਵਾਰ ਦੇ, ਪਰ ਉਹਦੇ ਫਿਰ ਵੀ ਮਨ ਵਿੱਚ ਹੁੰਦਾ ਵੀ ਮੇਰਾ ਭਾਈ ਨਹੀਂ ਹੈਗਾ।
ਭੈਣ
ਉਹ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਉਹਦੇ ਵਿੱਚ ਬੰਨ੍ਹਦੀ ਆ।
ਹਾਂਜੀ ਮੈਂ ਬੰਨ੍ਹ ਕੇ ਆਉਂਦੀ ਹੁੰਦੀ ਸੀ, ਗੁਰਦੁਆਰੇ ਜਾਂਦੀ ਹੁੰਦੀ ਸੀ ਪਹਿਲਾਂ ਮੈਂ
ਆ, ਭੈਣ ਕਹਿੰਦੀ ਮੈਂ ਬੰਨ ਕੇ ਆਉਂਦੀ।
ਹਾਂ
ਰੱਖੜੀ ਬੰਨ੍ਹਣ।
ਹੁਣ ਦੋ ਭਰਾ ਮਿਲ ਗਏ, ਹੁਣ ਦੋ
ਹਾਂ,
ਹੁਣ ਭਰਾ ਮਿਲ ਗਏ, ਦੋ ਭਰਾ ਮਿਲ ਗਏ ਹੁਣ।
ਭਰਾ ਮਿਲ ਗਏ ਜੀ। ਹਾਂ।
ਇਹ ਧਾਗਾ ਤਾਂ ਰਕਸ਼ਾ ਕਰਨ ਵਾਸਤੇ ਹੁੰਦਾ
ਇਹ ਬਾਬੇ ਨਾਨਕ ਨੇ ਸੁਣੀ ਹੈ, ਬਾਬੇ ਨਾਨਕ ਨੇ ਰਿਸ਼ਤਾ ਜੋੜਿਆ।
ਹਾਂਜੀ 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 ਹਾਂਜੀ।
ਹਾਂ।
ਅਸੀਂ ਕੌਣ ਹੁੰਦੇ ਆ?
ਵੀ ਅਸੀਂ ਹੈਗੇ ਆ ਤੇਰੇ ਨਾਲ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ ਹਾਂ, ਟੈਨਸ਼ਨ ਲੈਣੀ ਨਹੀਂ, ਦੇਣੀ ਵੀ ਨਹੀਂ ਕਿਸੇ ਨੂੰ।
ਹੂੰ।
ਹਾਂ।
ਨਾ ਟੈਨਸ਼ਨ ਲਓ,
ਹਾਂ।
ਨਾ ਦੋ।
ਨਾ ਕਿਸੇ ਨੂੰ ਦੋ, ਵਾਹਿਗੁਰੂ ਬਸ ਤੰਦਰੁਸਤ ਰੱਖੇ ਸਭ ਨੂੰ, ਨਾਲੇ ਸਾਨੂੰ ਰੱਖੇ।
ਹਾਂ।
ਹਾਂ।
ਬਸ ਪਿਆਰ ਆਪਸ ਵਿੱਚ ਸਾਰਿਆਂ ਦਾ ਸਾਂਝਾ ਬਣਿਆ ਰਹੇ, ਇਸੇ ਤਰ੍ਹਾਂ ਖੁਸ਼ੀ ਖੁਸ਼ੀ ਰਹੋ ਸਾਰੇ ਜਣੇ ਜ਼ਿੰਦਗੀ ਵਿੱਚ।
11:30 ਹੋ ਗਏ।
ਦੁੱਖ ਆਵੇ ਹੀ ਨਾ, ਪਹਿਲੀ ਗੱਲ ਤਾਂ ਜੇ ਆਇਆ ਉਹਨੂੰ ਵੀ ਖੁਸ਼ੀ ਖੁਸ਼ੀ ਕੱਟਣਾ ਚਾਹੀਦਾ ਸਾਨੂੰ।
ਹਾਂ। ਹਾਂ।
ਬਾਣੀ ਸਾਨੂੰ ਕਹਿੰਦੀ ਹੈ ਵੀ ਇਹ ਜਿਹੜਾ ਦੁੱਖ ਵੀ ਆਇਆ ਉਹਨੂੰ ਵੀ ਤੁਸੀਂ ਖੁਸ਼ੀ ਖੁਸ਼ੀ ਕੱਟ ਲਓ, ਤਾਂ ਦੁੱਖ ਨੂੰ ਵੀ ਅੱਗੇ ਨੂੰ ਆਉਣ ਲੱਗੇ ਦੁੱਖ ਨੂੰ ਆਏ ਹੋਣਾ ਵੀ ਯਾਰ ਇਹਨਾਂ ਨੂੰ ਤਾਂ ਫਰਕ ਹੀ ਨਹੀਂ ਪੈਂਦਾ ਹੈਗਾ ਕੋਈ, ਮੈਂ
ਹਾਂਜੀ ਹਾਂਜੀ।
ਹੂੰ।
ਕਿਆ ਕਰਨ ਜਾਣਾ ਇਹਦੇ ਨੂੰ, ਵੀ ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਫਿਰ ਉਹ ਫਿਰ ਆਉਂਦਾ ਨਹੀਂ ਹੈਗਾ।
ਹੂੰ।
ਜੇ ਹੁਣ ਖੁਸ਼ੀ ਦੇ ਵਿੱਚ ਵੀ ਅਸੀਂ ਉਹੀ ਰੋਈ ਜਾਵਾਂਗੇ, ਓਏ ਓਏ ਰੱਬਾ ਫਲਾਣਾ ਓਏ ਟਿੰਗਾ ਅੰਕਾ, ਖੁਸ਼ੀ ਨੇ ਕਹਿਣਾ ਲੈ ਮੈਨੂੰ ਮਨਾਉਂਦੇ ਤਾਂ ਹੈ ਨਹੀਂ, ਇਹਨਾਂ ਦੇ ਜਾਣ ਦਾ ਵੀ ਕੀ ਫਾਇਦਾ ਬਈ।
ਹੂੰ।
ਹਾਂ, ਤਾਂ ਹਮੇਸ਼ਾ ਖੁਸ਼ੀ ਮਨਾਉਂਦੇ ਰਹੋ ਘਰ ਦੇ ਵਿੱਚ, ਦੁੱਖ ਦੀ ਪਰਵਾਹ ਨਾ ਕਰੋ। ਆਉਂਦਾ ਜਾਂਦਾ ਸੁੱਖ ਦੁੱਖ ਦੋਹੇ ਕੱਪੜੇ, ਇਹ ਤਾਂ ਹੈਗੀ ਹੈ। ਜੇ ਸੁੱਖ ਨੇ ਆਉਣਾ ਤਾਂ ਦੁੱਖ ਨੇ ਵੀ ਆਉਣਾ, ਜੇ ਦੁੱਖ ਆਇਆ ਤਾਂ ਕਿਸੇ ਦਿਨ ਸੁੱਖ ਨੇ ਵੀ ਆਉਣਾ, ਇਹ ਤਾਂ ਹੈਗਾ ਹੀ ਹੈਗਾ।
ਹਾਂ।
ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਅੱਗੇ। ਹਾਂ ਕਿਆ?
ਆਹ ਭੈਣ ਸਿਮਰਨ ਦੀ ਰੱਖੜੀ ਰੀਤ ਵੱਲੋਂ।
ਠੀਕ ਹੈ ਠੀਕ।
ਅੱਛਾ, ਦਿਖਾਈ ਕਾਹਤੇ ਨਹੀਂ ਪੁੱਤ ਉਧਰ, ਕੰਨ ਸਾਡੇ ਵਿੱਚ ਰੱਖ।
ਹਾਂ।
ਆਹ ਸਿਮਰਨ ਦੀ ਰੱਖੜੀ ਆ।
ਰੀਤ ਨੇ ਭੇਜੀ।
ਹਾਂ, ਚੱਲ ਰੀਤ ਦੀ ਹੈ, ਰੀਤ ਵੱਲ ਤੇ ਚੱਲ।
ਹੂੰ।
ਅਗਲੀ ਵਾਰ ਸੰਧਾਰੇ ਦੇ ਨਾਲ ਹੀ ਲਿਆਇਆ ਕਰੂੰਗੀ ਤੇਰੀ ਰੱਖੜੀ।
ਠੀਕ ਹੈ ਜੀ।
ਹਾਂ।
ਹੈ ਨਾ, ਵੀ ਬੰਨ ਦਿੰਦੀ ਆ ਫਿਰ ਹੱਥ ਤੇ ਉਹ।
ਹਾਂ, ਜਦ ਤੱਕ ਤਾਂ ਰੀਤ ਨੇ ਵੀ ਬੰਨਣ ਜੋਗੀ ਹੋ ਜਾਣਾ, ਸਮਝ ਜਾਣਾ।
ਠੀਕ ਹੈ।
ਹਾਂ,
ਹੂੰ
ਹੁਣ ਤਾਂ ਉਹਨੂੰ ਪਤਾ ਨਹੀਂ ਅਜੇ ਕੁਝ ਵੀ।
ਆ ਦੂਜੀ ਰੱਖੜੀ ਹੈ ਰੀਤ ਦੀ।
ਹਾਂ।
ਨਾ ਦੂਜੀ, ਹਾਂ ਤੁਹਾਡੀ ਭੈਣ।
ਦੂਜੀ ਆ, ਪਹਿਲੀ ਉੱਥੇ ਬਣਾ ਕੇ ਆਏ ਸੀ, ਮੇਰੇ ਤੋਂ ਵੀ ਬਣਾ ਕੇ ਆਏ ਸੀ ਵੀਰਾ।
ਪਰ
ਹਾਂ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਹਾਸੇ ਠੇਠੇ ਹੀ ਜੀ ਸਾਡੇ, ਕੋਈ ਸੀਰੀਅਸ ਵੀ ਨਾ ਲਿਓ ਵੀ ਹਾਂ ਵੀ ਪਤਾ ਨਹੀਂ ਪੈਸੇ ਦੇਣ ਦੇ ਭਾਰੇ ਬਾਹਰ ਨਹੀਂ ਬਟੂਏ ਦੀ ਆਲੇ ਦੁਆਲੇ ਲੁਕੋਈ ਗਏ।
ਹੂੰ
ਐ ਤਾਂ ਪਰਸ ਭੈਣ ਦਾ ਵੀ ਪਿਆ ਤਾਂ ਉਹਦੇ 'ਚ ਵੀ ਕੱਢ ਲੈਂਦਾ ਮੈਂ। ਇੱਧਰ ਉਧਰ ਕਿਹੜਾ ਛੇਤੀ ਛੇਤੀ ਮੂੰਹ ਘੁੰਮਾਉਣਾ ਦਾ ਪਰ ਚੱਲ ਕੋਈ ਨਹੀਂ। ਜਿਹੜਾ ਇਹ ਕਹਿੰਦਾ ਇਹ ਜਿਹੜੀ ਮਾਇਆ ਜਿਹਦੇ ਜਿਹਦੇ ਕੋਲ ਜਿੱਥੇ
ਉਹ ਵੀ ਸਾਡੇ ਹੀ ਨੇ।
ਹਾਂ, ਇੱਥੇ ਕੋਈ ਵੰਡਿਆ ਵੀ ਨਹੀਂ ਹੈ, ਕੁਛ
ਜਿੱਥੇ। ਹਾਂ
ਨਹੀਂ ਨਹੀਂ, ਆ ਵੀ ਤੁਹਾਡੇ ਹੀ ਨੇ।
ਨਹੀਂ ਵੰਡਿਆ ਵਾ।
ਹਾਂ, ਨਾ ਨਾ, ਉਹ ਤਾਂ ਗੱਲ ਹੈਗੀ ਆ, ਭੈਣ ਵੀ ਤਾਂ ਸਾਡੀ ਉਹ ਇਹ ਮਾਇਆ ਹੈ, ਜੇ ਘੁੰਮਦੀ ਸਰਕਲ ਦੇ ਵਿੱਚ ਘੁੰਮੀ ਜਾਵੇ ਤਾਂ ਬਹੁਤ ਵਧੀਆ ਰਹਿੰਦੀ, ਜੇ ਇੱਕ ਜਗ੍ਹਾ ਰੁਕ ਜਾਵੇ ਫਿਰ ਉਹ ਪੰਗਾ ਪੈ ਜਾਂਦਾ ਉਹਦਾ।
ਹਾਂ, ਜੇ ਨਾ ਇੱਕ ਤਾਂ ਫੋਨਾਂ 'ਚ ਪਈ ਰਹੇ ਉੱਲੀ ਲੱਜ ਜਾਂਦੀ।
ਫੇ ਕੱਢ ਹੋ ਜਾਂਦੀ ਆ।
ਫੋਨਾਂ 'ਚ ਨਹੀਂ ਰਹਿੰਦੀ,
ਉੱਲੀ ਲੱਜ ਤੇ ਉੱਲੀ ਉੱਲੀ।
ਇਹ ਨਹੀਂ, ਕੱਢ ਹੋ ਜਾਂਦੀ ਆ।
ਫੋਨਾਂ 'ਚ ਨਹੀਂ, ਬੈਂਕ 'ਚ ਗਈ ਹੈ, ਪੈਸੇ। ਹੁਣ ਜਿਹੜਾ ਮੇਰਾ ਗੂਗਲ ਪੇ ਚੱਲਦਾ ਹੈ ਤਾਂ ਬੈਂਕ 'ਚ ਪੈਸਾ ਥੋੜ੍ਹਾ ਰੁਕਿਆ ਵਾ, ਉਹ ਤਾਂ ਆਲੇ ਦੁਆਲੇ ਸਰਕਲ 'ਚ ਘੁੰਮ ਰਿਹਾ।
ਹਾਂ।
ਉਹਨਾਂ ਨੇ ਕਿਹਾ ਹੁਣ ਕਿਸੇ ਦਾ, ਮੇਰੀ ਗੱਲ ਸੁਣ, ਕਿਸੇ ਦਾ 10 ਕਰੋੜ ਬੈਂਕ 'ਚ ਪਿਆ, ਉੱਥੇ ਕਿਹੜਾ ਪੇਟੀ 'ਚ ਭਰ ਕੇ ਰੱਖਿਆ ਵਾ ਉਹਨਾਂ ਨੇ 10 ਕਰੋੜ, ਉਹ ਤਾਂ
ਉਹ ਮੈਂ ਤਾਂ ਸੁਣਿਆ ਲੱਜ।
ਉਹਦੀ ਗੱਲ ਹੀ ਨਹੀਂ ਕਰਦੇ, ਉਹਦੀ ਤਾਂ ਅਸੀਂ ਗੱਲ ਨਹੀਂ ਕਰਦੇ, ਅਸੀਂ ਗੱਲ ਕਰਦੇ ਤੇਰੇ ਬਟੂਏ ਚ ਪਏ ਦੀ
ਸਰਕਲ 'ਚ ਘੁੰਮਦਾ। ਹਾਂ
ਚਲੋ ਵਿੱਕੀ, ਫਿਰ ਰੀਤ ਦਾ ਟਾਈਮ ਹੋ
ਬਟੂਆ
ਵੀ ਉਹ ਨਹੀਂ ਰਹਿਣਾ
ਗਿਆ।
ਖਾਲੀ ਹੈ।
ਚਾਹੀਦਾ, ਫਿਰ ਉਹ ਘੁੰਮਣ ਲੱਗ ਜਾਂਦਾ।
ਹਾਂ, ਘੁੰਮਦਾ ਹੀ ਬਟੂਆ ਤੇ ਨਾਲ ਹੈ।
ਕਦੇ ਦਾਊ ਸਾਹਿਬ।
ਬਟੂਆ ਲੈ ਕੇ ਕੱਲ ਮੈਂ ਸਿੰਧੜਾ ਗਿਆ, ਚੁੰਨੀ ਗਿਆ, ਮੋਰਿੰਡੇ ਗਿਆ, ਚਮਕੌਰ ਸਾਹਿਬ, ਰੋਪੜ, ਘੁੰਮਦੇ ਹੀ ਗਿਆ ਬਟੂਆ ਤੇ ਨਾਲ।
ਨਾਲੇ ਘੁੰਮਦੇ ਤੇ ਪੈਸੇ।
ਪੈਸਾ ਤਾਂ ਸਰਕਲ 'ਚ ਘੁੰਮੇ ਹੀ ਆ ਉਹ।
ਨਿਕਲ ਗਿਆ ਤਾਂ
ਹਾਂ, ਕੱਲ ਕਿੰਨੇ ਤਾਂ ਨਿਕਲੇ ਨੇ ਪੈਸੇ ਪਹਿਲਾਂ ਤੇਰੇ।
ਦੱਸ ਦੇ, ਦੇਖ ਦੇਖ, ਦੋ ਵਾਰ ਜੂਸ ਪਿਲਾਇਆ ਭੈਣਾ,
ਹਾਏ ਲੈ ਦੇਖ ਹੁਣ ਦੇਖ
ਦੋ ਵਾਰੀ ਵੀਰੇ ਨੇ ਜੂਸ ਪਿਲਾ ਲਿਆ।
ਫਿਰ ਕੇਲਿਆਂ ਦੀ ਦਰਜਨ ਲੱਤੀ।
ਭੈਣ, ਜੇ ਭੈਣ ਨਾਲ ਤੁਹਾਡੇ ਨਾ ਹੁੰਦੀ ਤੇ ਨਾ ਕਹਿੰਦੀ ਵੀ ਹਾਂ ਨਿਕਲੇ ਪੈਸੇ, ਐ ਤਾਂ ਸਾਬਤ ਕਰਤਾ ਤਾਂ ਵੀ ਨਿਕਲੇ ਨਹੀਂ ਕੋਈ ਵੀ ਰੁਪਈਆ।
ਹਾਂ
ਮੇਰੇ ਆਉਣ ਤੋਂ ਪਹਿਲਾਂ ਨਿਕਲਿਆ।
ਗੱਲਾਂ।
ਪਤਾ ਨਹੀਂ ਮੈਂ ਬੇਹੋਸ਼ ਸੀ, ਪਤਾ ਨਹੀਂ ਲੱਗਿਆ ਵੀ
ਹਾਂ
ਮੇਰੇ ਆਉਣ ਤੋਂ ਪਹਿਲਾਂ 1100 ਰੁਪਇਆ ਨਿਕਲਿਆ।
ਕਿਹਦੇ ਉੱਤੇ ਆ।
ਸਵੇਰੇ ਪਹਿਲਾਂ ਦਵਾਈ ਦਵੂਈ ਲੈ ਕੇ ਆਏ,
ਹਾਂ,
ਆਏ ਸਿਰ
ਫਿਰ ਨਾਰੀਅਲ ਪਾਣੀ ਆਏ ਹੈ, ਪਰੌਠੇ ਆਏ ਕੁੰਦਨ ਦੇ।
ਸਾਰਾ ਭੈਣ ਨੂੰ ਮੈਂ ਖਰਚਾ ਦੱਸਿਆ ਆ ਕੇ। ਹਾਂ, ਪਰੌਂਠੇ ਆਏ। ਹਾਂ, 1100-1200 ਰੁਪਇਆ ਖਰਚਾ ਮੇਰਾ ਸਵੇਰ ਟਾਈਮ ਨਿਕਲ ਗਿਆ।
ਮੈਂ ਨਹੀਂ ਖਾਦੇ, ਮੈਂ ਨਹੀਂ ਖਾਦਾ, ਪੁੱਛ ਲਓ।
ਸਵੇਰੇ ਸਵੇਰੇ ਮੇਰੇ ਆਉਣ ਤੋਂ ਪਹਿਲਾਂ ਲੱਗ ਗਿਆ 1100। ਕੁੰਦਨ ਦਾ ਪਰੌਠਾ ਇੱਧਰ ਖਾਦਾ ਜਿਹੜਾ ਬੀਪੀ ਵਧਿਆ।
ਇਹ ਤਾਂ ਬਹੁਤ ਗਲਤ ਚੱਲ ਰਿਹਾ ਕੰਮ ਇਹ। ਇਹਦਾ ਮਤਲਬ ਲਗਾਮ ਢਿੱਲੀ ਹੈ ਮੇਰੀ ਬਹੁਤ ਜ਼ਿਆਦਾ। ਆਲੂ ਤੁਹਾਡੇ ਘਰਾਂ ਪਏ, ਆਟਾ ਤੁਹਾਡੇ ਘਰਾਂ, ਤੁਸੀਂ ਕੁੰਦਨ ਦੇ ਪਰੌਂਠੇ ਨੂੰ ਦੌੜ ਹੈਂ।
ਐਨਰਜੀ ਨਹੀਂ ਤੀ ਹੈਗੀ ਸਾਡੇ 'ਚ।
ਪਕਾਉਣ ਦੀ ਐਨਰਜੀ।
ਐਨਰਜੀ ਤਾਂ ਮਿੰਟੇ ਲੱਗਦੀ ਹੈ ਪੈਦਾ ਹੋਣ ਨੂੰ, ਐਨਰਜੀ ਕਿਹੜਾ ਟਾਈਮ ਲੱਗਦਾ?
ਅਸੀਂ ਤਾਂ ਬਿਮਾਰ ਤੇ।
ਚਲੋ ਕੋਈ ਨਹੀਂ।
ਕੰਮ ਕਰਨ ਦੇ ਟਾਈਮ ਬਿਮਾਰ ਹੋ ਜਾਓ, ਜਦ ਆਪਾਂ ਕੰਮ ਖਤਮ ਹੋ ਗਿਆ ਜੀ ਆਪਾਂ ਠੀਕ ਹੈ ਜੀ, ਬਸ ਐਨ ਓਕੇ ਹੈ।
ਨਹੀਂ ਹੈਗੇ।
ਨਹੀਂ, ਬਿਮਾਰ ਸੀ ਵੀਰੇ, ਦੋਨੇ ਕੱਲ ਬਿਮਾਰ ਸੀ ਜਦ ਮੈਂ ਆਈਆਂ, ਦੋਨੇ ਪਈਆਂ ਸੀ।
ਬਾਹਰ ਤੇ ਤਾਂ ਜੀ ਨਹੀਂ ਤਾਂ ਕਰਦਾ ਕੁਛ ਕਰਨ ਨੂੰ।
ਆਹ ਤਾਂ ਪਰੌਂਠੇ ਆ ਕੇ ਠੀਕ ਹੋ ਗਏ ਜਿਹੜੇ।
ਤੈਂ ਫੋਨ ਕਰਤਾ ਤਾ 6 ਵਜੇ, ਤੈਂ ਫੋਨ ਕਰਤਾ ਤਾ ਵੀ ਮੈਂ ਬੱਸ ਪੈ ਗਈ।
ਹਾਂ।
ਬਸ 6 ਵਜੇ, 6 ਵਜੇ ਬੁਖਾਰ ਚੜ ਗਿਆ ਇਹਨਾਂ ਨੂੰ ਜਦ
ਹਾਂ, ਇਹਨਾਂ ਨੂੰ ਬੁਖਾਰ ਜ਼ਿਆਦਾ ਚੜ ਗਿਆ। ਹਾਂ।
ਹਾਂ, ਤੁਹਾਨੂੰ ਯਾਰ ਫੋਨ ਕਰ ਦਿੱਤੀ ਵੀ ਆ ਜਾਓ।
ਵੀ ਭੈਣ ਆਉਂਦੀ ਇੱਧਰ ਨੂੰ। ਫਿਰ 7 ਵਜੇ, 7, 7:30 ਵਜੇ ਮੈਨੂੰ ਫੋਨ ਚੱਲ ਗਿਆ ਜਦ ਵੀ ਐਂ ਕਰਿਓ ਪਰੌਂਠੇ ਲਿਆਇਓ। ਹਾਂ, ਦੀਦੀ ਵੀ ਬਿਮਾਰ ਆ, ਮੈਂ ਵੀ ਬਿਮਾਰ ਆ, 8 ਕੁ ਪਰੌਂਠੇ ਲਿਆਇਓ ਕੁੰਦਨ ਵਾਲੇ। ਜਦੇ ਮੈਂ ਬਿਮਾਰ ਹੋ ਗਿਆ ਗੱਡੀ 'ਚ ਬੈਠਾ ਬੈਠਾ ਉੱਤੇ ਵੀ ਹੁਣ ਕਿਆ ਮੈਂ ਕਿੱਧਰ ਨੂੰ ਜਾਵਾਂ।
ਮੇਰਾ ਦਿਮਾਗ ਖਰਾਬ ਕਰੀ ਨੇ ਫੋਨ ਕਲੀ ਦੀ ਆ ਹੱਥ ਦੀਆਂ ਚੀਜ਼ਾਂ ਮੰਗਾਉਣ ਤੇ।
ਅਸਲ 'ਚ ਮੈਂ ਪਤਾ ਮੋਟਰਸਾਈਕਲ ਲੈ ਕੇ ਗਿਆ ਜੈਸਮੀਨ ਕੋਲ, ਮੈਂ ਹੋਰ ਤੇ ਰੀਤ ਨੂੰ ਛੱਡਣ ਚੱਲ ਗਿਆ ਉੱਥੇ ਤਾਂ ਮੈਂ ਉਹਨੂੰ ਫੋਨ ਕਰਿਆ ਜੈਸਮੀਨ ਨੂੰ, ਮੈਂ ਗੱਡੀ ਤੁਹਾਡੀ ਘਰੇ ਵੀ ਮੈਂ ਇੱਧਰ ਤੇਰੇ ਕੋਲ ਆ ਜਾਂਦਾ।
ਹੂੰ ਹੂੰ
ਜੈਸਮੀਨ ਕਹਿੰਦੀ ਹਾਂ ਚਾਚੂ ਗੱਡੀ ਘਰੇ। ਇੱਧਰ ਉਹਦੀ ਗੱਡੀ 'ਚ ਮੈਂ ਉੱਥੇ ਲੱਗਾ ਦੇ ਫੋਨ, 5 ਮਿੰਟ ਬਾਅਦ ਆਹ ਚਾਹੀਦਾ, 5 ਮਿੰਟ ਬਾਅਦ ਆਹ ਚਾਹੀਦਾ। ਮੈਂ ਵੀ ਦੇਖ ਮੇਰੇ 10 ਹੱਥ ਤਾਂ ਹੈ ਨਹੀਂ, ਹੱਥ ਤਾਂ ਮੇਰੇ ਦੋ ਹੈ।
ਹੂੰ
ਹੈਂ ਵੀ ਕਿੰਨਾ ਕੁ ਸਮਾਨ ਆ ਜਾਊਗਾ, ਆਲੂ ਵੀ ਆਉਣੇ ਆ, ਪਿਆਜ਼ ਵੀ ਆਉਣਾ, ਨਾਰੀਅਲ ਵੀ ਆਉਣਾ, ਪਰੌਂਠੇ ਵੀ ਆਉਣੇ ਆ। ਕਹਿੰਦੀ 2 ਲੀਟਰ ਦੀ ਠੰਡੇ ਦੀ ਬੋਤਲ ਵੀ ਆਉਣੀ ਆ। ਮੈਂ ਕਿਹਾ ਵੀ ਇੰਨਾ ਬਈ ਮੇਰੇ ਕੋਲ ਸਮਾਨ। ਕਹਿੰਦੀ ਸਕੂਟਰੀ ਨਹੀਂ ਲੈ ਕੇ ਗਏ, ਗੱਡੀ ਨਹੀਂ ਲੈ ਕੇ। ਮੈਂ ਗੱਡੀ ਤਾਂ ਥੱਲੇ ਖੜੀ ਆ, ਸਕੂਟਰੀ ਵੀ ਤਾਂ ਮੈਂ ਮੋਟਰਸਾਈਕਲ ਲੈ ਕੇ ਆਇਆ ਤਾਂ ਖੜਾ ਸੀ।
ਹੂੰ।
ਫਿਰ ਵੀ ਚੱਲ ਮੈਂ ਪਰੌਂਠੇ ਵੀ ਲਿਆ ਤੇ ਇਹਨਾਂ ਨੂੰ ਆਲੂ ਵੀ ਲਿਆ ਤੇ ਪਿਆਜ਼ ਵੀ ਲਿਆ ਤੇ ਠੰਡੇ ਦੀ ਬੋਤਲ ਵੀ ਲਿਆ ਤੇ ਬਾਈ ਇੱਕ ਨਾਰੀਅਲ ਪਾਣੀ ਨਹੀਂ ਆਇਆ ਹੈਗਾ। ਉਹ ਭਾਈ ਮੇਰੀ ਗਲਤੀ ਹੈ, ਉਹਦੇ ਪਿੱਛੇ ਮੈਂ ਕੰਜੂਸੀ ਕਰ ਗਿਆ, ਚਾਹੇ ਲਾ ਲਓ ਮੇਰੇ
ਉਹ ਤਾਂ।
ਚਲੋ ਠੀਕ ਹੈ ਜੀ।
ਤੇ ਆਉਣਾ ਵੀ ਤਾਂ। ਚਲੋ ਠੀਕ ਹੈ ਜੀ, ਇਹ ਤਾਂ ਸਾਡਾ ਚੱਲੀ ਹੋ ਜਾਣਾ। ਠੀਕ ਆ, ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ। ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀ ਖੁਸ਼ੀ ਰੱਖੜੀਆਂ ਬਣਾਓ, ਖੁਸ਼ੀ ਖੁਸ਼ੀ ਰੱਖੜੀਆਂ ਬੰਨੋ, ਕੋਈ ਮਨ ਦੇ ਵਿੱਚ ਮੈਲ ਨਾ ਰੱਖਿਓ। ਓਕੇ, ਬਾਏ ਬਾਏ ਜੀ।